ਤੁਸੀਂ ਸਾਨੂੰ ਕੀ ਦਿੱਤਾ? ਤੁਸੀਂ ਸਿਰਫ ਸਾਨੂੰ ਫੋਕੇ ਨਾਅਰੇ ਦਿੱਤੇ ਤੇ ਇਹ ਦੱਸਿਆ ਕਿ ਹਾਂ, ਇਹ ਤੱਕੜੀ ਬਾਬੇ ਨਾਨਕ ਦੀ ਆ, ਤੁਹਾਨੂੰ ਦੋ ਵੋਟਾਂ ਸਾਰੀਆਂ ਦੀਆਂ ਸਾਰੀਆਂ ਇੱਧਰ। ਜਦੋਂ ਕਿਤੇ ਤੁਹਾਨੂੰ ਸਵਾਲ ਪੁੱਛਣ ਦੀ ਵਾਰੀ ਆਉਂਦੀ ਆ, ਉਦੋਂ ਤੁਸੀਂ ਕਹਿ ਦਿੰਦੇ ਹੈਗੇ ਕਿ ਇਹ ਪਤਿਤ ਆ ਜੀ, ਇਹ ਨਹੀਂ ਪੁੱਛ ਸਕਦਾ ਜੀ, ਇਹ ਸਹਿਜਧਾਰੀ ਆ, ਇਹ ਨਹੀਂ ਪੁੱਛ ਸਕਦਾ ਜੀ, ਇਹ ਇਹਦੀ ਦਾੜ੍ਹੀ ਇੰਨੀ ਲੰਮੀ ਚਾਹੀਦੀ, ਇੰਨੀ ਛੋਟੀ ਚਾਹੀਦੀ ਆ। ਉਦੋਂ ਤੁਸੀਂ ਇਹੋ ਜਿਹੀਆਂ ਟਰਮ ਐਂਡ ਕੰਡੀਸ਼ਨਸ ਲਾ ਦਿੰਦੇ ਹੈਗੇ ਆ। ਮੱਥਾ ਟੇਕਣ ਵਾਸਤੇ ਮਾਨ ਦੇ ਕਹਿਣ ਨੂੰ ਸਭ ਕੁਝ ਮਨਜ਼ੂਰ ਆ, ਜੋ ਮਰਜ਼ੀ ਰਹੇ ਹੋ। ਉਹ ਜਥੇਦਾਰ ਜੀ, ਇੱਥੇ ਇਹ ਕੁਝ ਹੋਇਆ, ਤੁਸੀਂ ਕਹਿੰਦੇ ਆ ਨਾ ਕਿ ਦਸ ਵੀਹ ਘਪਲੇ ਤਾਂ ਰੋਜ਼ ਹੀ ਇੱਥੇ ਹੁੰਦੇ ਆ, ਕੋਈ ਚੱਕਰ ਨਹੀਂ। ਅੱਛਾ, ਧਾਮੀ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਧਾਰਮਿਕ ਹੋ ਕੇ ਅਸੀਂ ਬਾਦਲ ਦੇ ਸਿਪਾਹੀ ਆ ਤੇ ਕੋਈ ਹੋਰ ਸਿਆਸੀ ਜਿਹੜਾ ਹੈਗਾ ਉਹ ਗੁਰੂ ਦਾ ਸਿਪਾਹੀ ਵੀ ਨਹੀਂ ਬਣ ਸਕਦਾ। ਕਮਾਲ ਹੀ ਹੋ ਗਈ ਆ। ਉਹ ਜਥੇਦਾਰ ਜੀ, ਅਸੀਂ ਉਹ ਖਬਰਾਂ ਪੜ੍ਹੀਆਂ ਜਿੱਥੇ ਇੱਕ ਬੰਦੇ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਮੈਂ ਇੱਕ ਟਰੱਕ ਚੜਾ ਕੇ ਗਿਆ, ਪੰਜਾਹ ਲੱਖ ਦਾ ਟਰੱਕ, ਤੇ ਜਦੋਂ ਜਾ ਕੇ ਸਾਲ ਬਾਅਦ ਪੁੱਛਿਆ ਵੀ ਹਾਂ ਉਹਦਾ ਬੀਮਾ ਬੂਮਾ ਇੰਸ਼ੋਰੈਂਸ ਇੰਸ਼ੋਰੈਂਸ ਉਹ ਉਤਾਰ ਦਈਏ, ਜਾ ਕੇ ਪੁੱਛਿਆ ਤੇ ਉਹ ਕਹਿੰਦਾ ਵੀ ਉਸ ਤਰੀਕ ਨੂੰ ਪਾਇਆ ਪਿਆ ਬਈ ਟਿੱਪੀ ਦੀ ਥਾਂ ਤੇ ਆਧ ਕਰਤਾ, ਉਹ ਟਰੱਕ ਦੀ ਥਾਂ ਤੇ ਟਰੰਕ ਕਰਤਾ, ਉਹ ਪੰਜਾਹ ਲੱਖ ਦਾ ਟਰੱਕ ਪੰਜ ਸੌ ਦਾ ਟਰੰਕ ਬਣਾਤਾ। ਉਹ ਜਥੇਦਾਰ ਜੀ, ਕਿੰਨਾ ਕੁ ਇਸ ਕੌਮ ਨੂੰ ਲੁੱਟੋਗੇ ਤੇ ਕਿੰਨਾ ਕੁ ਇਸ ਕੌਮ ਨੂੰ ਬਚਾ- ਇਹਨਾਂ ਨੂੰ ਇਸ ਪਰਿਵਾਰ ਨੂੰ ਬਚਾਓਗੇ? ਜਥੇਦਾਰ ਜੀ, ਦੁਨੀਆ ਨਾ ਦੁਨੀਆ ਸਹੁੰ ਲੱਗੇ ਉਹ ਵਾਹਿਗੁਰੂ, ਆਹ ਸ਼ਹੀਦੀ ਦਿਹਾੜੇ ਚੱਲਦੇ ਸੀ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਠੀਕ ਹੈ, ਜਿਨ੍ਹਾਂ ਨੇ ਇਸ ਕੌਮ ਤੋਂ ਸਾਰਾ ਕੁਝ ਹੀ ਵਾਰਤਾ। ਕੀ ਸੋਚਦੇ ਹੋਣਗੇ ਗੁਰੂ ਸਾਹਿਬ ਜਦੋਂ ਦੇਖਦੇ ਹੋਣਗੇ ਤੁਹਾਡੇ ਵਾਲੇ ਪਾਸੇ ਨੂੰ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਜਿਹੜੇ ਧਰਮ ਦੇ ਠੇਕੇਦਾਰ ਹੈਗੇ ਹੋ, ਤੁਸੀਂ ਕੀ ਕੀ ਇਸ ਕੌਮ ਨਾਲ ਕਰ ਰਹੇ ਹੈਗੇ ਆ? ਸੋਚ ਕੇ ਵੇਖੋ ਜਥੇਦਾਰ ਜੀ, ਜੋ ਤੁਸੀਂ ਕਰ ਰਹੇ ਹੋ। ਉਹ ਬਾਦਲ, ਉਹ ਜਿਹੜਾ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਖੜ ਕੇ, ਇੱਕ ਪਾਸੇ ਸਾਹਿਬ ਸ੍ਰੀ ਦਰਬਾਰ ਸਾਹਿਬ, ਦੂਜੇ ਪਾਸੇ ਅਕਾਲ ਤਖਤ, ਲੱਖਾਂ ਕਰੋੜਾਂ ਲੋਕ ਲਾਈਵ ਵੇਖ ਰਹੇ ਆ, ਉੱਥੇ ਉਹ ਮੰਨ ਰਿਹਾ ਕਿ ਹਾਂ ਮੈਂ ਇਸ ਕੌਮ ਦਾ ਘਾਣ ਕੀਤਾ, ਹਾਂ ਮੈਂ ਇਸ ਕੌਮ ਦਾ ਪਿੱਠ ਛੁਰਾ ਮਾਰਿਆ, ਹਾਂ ਮੈਂ ਇਸ ਇਸ ਢੰਗ ਨਾਲ ਸਾਰਾ ਕੁਝ ਕੀਤਾ ਹੈਗਾ। ਤੇ ਚਾਰਾਂ ਦਿਨਾਂ ਬਾਅਦ ਉਹ ਬੰਦਾ ਕਹਿ ਰਿਹਾ, ਉਹ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀਗਾ। ਉਹ ਮਜ਼ਾਕ ਤੁਹਾਨੂੰ ਜਾਂ ਸਾਨੂੰ ਨਹੀਂ ਸੀ ਕਰ ਰਿਹਾ, ਉਹ ਮਜ਼ਾਕ ਤਖਤਾਂ ਨੂੰ ਕਰ ਰਿਹਾ ਸੀਗਾ, ਉਹ ਮਜ਼ਾਕ ਸਾਡੀਆਂ ਸਿੱਖ ਰਵਾਇਤਾਂ ਨੂੰ ਕਰ ਰਿਹਾ ਸੀਗਾ, ਸਾਡੇ ਗੁਰੂ ਸਾਹਿਬ ਨੂੰ ਕਰ ਰਿਹਾ ਸੀਗਾ, ਸਾਡੀ ਉਸ ਆਸਥਾ ਦਾ ਮਜ਼ਾਕ ਉਡਾ ਰਿਹਾ ਸੀਗਾ ਜਦੋਂ ਉਹ ਕਹਿੰਦਾ ਸੀਗਾ ਨਹੀਂ ਨਹੀਂ ਉਹ ਤਾਂ ਮੈਂ ਐਵੇਂ ਝੂਠ ਮਾਰਦਾ ਸੀਗਾ। ਤੁਸੀਂ ਸੋਚਿਆ ਕਿ ਹਾਂ ਬਈ ਅਕਾਲ ਤਖਤ ਦੇ ਸਾਹਮਣੇ ਖੜ ਕੇ ਲੱਖਾਂ ਕਰੋੜਾਂ ਲੋਕ ਵੇਖ ਰਹੇ ਸੀਗੇ, ਉਦੋਂ ਝੂਠ ਬੋਲ ਰਿਹਾ ਸੀਗਾ ਕਿ ਬਾਹਰ ਜਾ ਕੇ ਝੂਠ ਬੋਲ ਰਿਹਾ ਸੀਗਾ? ਫਿਰ ਤੁਸੀਂ ਇੱਕ ਵਾਰੀ ਸੋਚਿਆ ਕਿ ਜਿਹੜੇ ਜਥੇਦਾਰਾਂ ਨੇ ਇਹ ਹਿੰਮਤ ਕੀਤੀ, ਭਾਵੇਂ ਹਰਪ੍ਰੀਤ ਸਿੰਘ ਹੋਣਾ ਨੇ ਜਿਹਨਾਂ ਨੇ ਹਿੰਮਤ ਕੀਤੀ ਸੀਗੀ ਕਿ ਹਾਂ ਕੌਮ ਦੇ ਸਾਹਮਣੇ ਸੱਚ ਲਿਆਂਦਾ ਜਾਵੇ, ਤੇ ਉਹਨਾਂ ਜਥੇਦਾਰਾਂ ਦਾ ਕੀ ਬਣਿਆ? ਚੌਹਾਂ ਦਿਨਾਂ 'ਚ ਲਾਹ ਕੇ ਉਹ ਸਾਰੇ ਸਾਰੇ ਪਰੇ ਮਾਰੇ, ਹੈੱਡ ਗ੍ਰੰਥੀ ਵੀ ਬਦਲਤਾ, ਜਥੇਦਾਰ ਵੀ ਬਦਲਤਾ, ਉਹ ਸੁਲੱਖਣ ਸਿੰਘ ਹੋਣੀ ਸਭ ਬਦਲਤੇ। ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਹਾਂ ਇੱਕ ਪਰਿਵਾਰ ਇੰਨਾ ਹਾਵੀ ਹੋ ਗਿਆ, ਇੰਨਾ ਹਾਵੀ ਹੋ ਗਿਆ ਕਿ ਹਾਂ ਪੂਰੀ ਕੌਮ ਤੋਂ ਉੱਤੇ, ਗੁਰੂ ਸਾਹਿਬਾਨ ਤੋਂ ਉੱਤੇ, ਸਿੱਖ ਰਵਾਇਤਾਂ ਤੋਂ ਉੱਤੇ, ਸਾਡੇ ਤਖਤਾਂ ਤੋਂ ਉੱਤੇ, ਸਾਡੇ ਗੁਰਦੁਆਰਿਆਂ ਤੋਂ ਉੱਤੇ। ਉਹ ਜਥੇਦਾਰ ਜੀ ਜਾਗੋ ਜਾਗੋ। ਅਸਲ ਵਿੱਚ ਜਥੇਦਾਰ ਜੀ ਹੁਣ ਜੇ ਸੱਦਿਆ ਨਾ ਭਗਵੰਤ ਸਿੰਘ ਮਾਨ ਨੂੰ, ਤਾਂ ਸਾਡੀ ਇੱਕੋ ਹੀ ਬੇਨਤੀ ਆ ਕਿ ਇਹ ਸਾਰੇ ਦਾ ਸਾਰਾ ਲਾਈਵ ਕੀਤਾ ਜਾਵੇ ਤੇ ਸਵਾਲ ਅਸੀਂ ਤੁਹਾਨੂੰ ਹਜ਼ਾਰਾਂ ਨਹੀਂ, ਸਾਡੇ ਹਜ਼ਾਰਾਂ ਸਿੱਖਾਂ ਦੇ ਮਨਾਂ 'ਚ ਸਵਾਲ ਹੈਗੇ ਆ ਕਿ ਜਿਹੜੀ ਕੌਮ ਜਿਹੜੀ ਹੈਗੀ ਆ, ਜਿਹਦੇ ਇਹ ਦਾਅਵੇ ਆ, ਇਤਿਹਾਸਕ ਦਾਅਵੇ ਕਿ ਅਸੀਂ ਗਜਨੀ ਦੇ ਬਾਜ਼ਾਰਾਂ 'ਚੋਂ ਜਾ ਕੇ ਭਾਰਤ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ, ਉਸ ਕੌਮ ਦੇ ਇਹ ਜਿਹੜੇ ਤੁਸੀਂ ਠੇਕੇਦਾਰ ਬਣੇ ਬੈਠੇ ਹੋ, ਤੁਸੀਂ ਇੱਕੋ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ।
ਉਹ ਜਾ ਕੇ ਹਜ਼ਾਰਾਂ ਕੋਹ ਤੋਂ ਧੀਆਂ ਛੁਡਾ ਲਿਆਉਂਦੇ ਸੀਗੇ ਤੇ ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਤੁਸੀਂ ਸੋਚ ਕੇ ਦੇਖੋ ਕਿ ਜਿਨ੍ਹਾਂ ਦੇ ਗੋਲਕਾਂ ਹੈ ਨਹੀਂ, ਉਹਨਾਂ ਨੇ ਕੀ ਕੁਛ, ਕਿਵੇਂ ਧਰਮ ਕਨਵਰਜਨ ਹੋ ਗਿਆ ਯਾਰ। ਜਿਹੜਾ ਅੰਮ੍ਰਿਤਸਰ ਜਿੱਥੇ ਚੱਪੇ ਚੱਪੇ ਇੱਕ ਇੱਕ ਕਦਮ ਤੇ ਸਾਡੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਸਾਡੇ ਗੁਰੂ ਸਾਹਿਬ ਦੇ ਚਿੰਨ੍ਹ ਆ, ਜਿੱਥੇ ਕੁਰਬਾਨੀਆਂ ਸ਼ਹੀਦੀਆਂ ਹੋਈਆਂ, ਇੰਨਾ ਕੁਛ ਹੋਇਆ, ਉਹ ਅੰਮ੍ਰਿਤਸਰ ਵਿੱਚ ਇੰਨਾ ਧਰਮ ਕਨਵਰਜਨ ਹੋ ਗਿਆ, ਇੰਨਾ ਧਰਮ ਬਦਲ ਲਿਆ ਲੋਕਾਂ ਨੇ। ਕਾਹਤੋਂ ਬਦਲ ਲਿਆ? ਕਿਉਂਕਿ ਤੁਸੀਂ ਸਿਰਫ ਇੱਕ ਪਰਿਵਾਰ ਦੇ ਜਥੇਦਾਰ ਨਹੀਂ, ਮੁਲਾਜ਼ਮ ਬਣ ਕੇ ਰਹਿ ਗਏ ਤੇ ਕੌਮ ਸਾਰੀ ਸਾਰੀ ਰੁਲ ਗਈ। ਉਹ ਕੌਮ ਜਿਹੜੀ ਗਜਨੀਆਂ ਗੌਰੀਆਂ ਤੋਂ ਨਹੀਂ ਡਰੀ, ਉਹ ਕੌਮ ਜਿਨ੍ਹਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਲੱਗੇ ਨਹੀਂ ਡਰੀ, ਪਰ ਉਹ ਇੱਕ ਉਹ ਕੌਮ ਸਾਰੀ ਸਾਰੀ ਇੱਕ ਸਿਰਿੰਜ ਦੇ ਅੱਗੇ ਲੰਮੀ ਪੈ ਗਈ। ਤੇ ਸਿਰਿੰਜ ਵੀ ਸੁੱਖ ਨਾਲ ਆਹੀ ਤੁਹਾਡੇ ਜੀਜੇ ਸਾਲਿਆਂ ਦੀ ਦਿੱਤੀ ਹੋਈ। ਜਥੇਦਾਰ ਜੀ, ਕੋਈ ਗੱਲ ਨਹੀਂ, ਹੁਣ ਜੇ ਤੁਸੀਂ ਇਹ ਸਟੈਂਡ ਲਿਆ ਨਾ ਤਾਂ ਇਹ ਤੇ ਕਾਇਮ ਰਿਹਾ ਜੋ ਪੰਦਰਾਂ ਤਰੀਕ ਤੱਕ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖੋ, ਸਵਾਲ ਕਰੋ ਜਿਹੜੇ ਜਥੇਦਾਰ ਸਾਹਿਬ ਨੂੰ ਪੁੱਛਣੇ ਚਾਹੁੰਦੇ ਆ। ਜਿਹੜੀ ਤੁਸੀਂ ਉਮੀਦ ਲਾਈ ਸੀਗੀ ਕਿ ਇਹ ਜਥੇਦਾਰ ਸਾਡੇ ਜਿੰਨਾ ਜਾ ਕੇ ਅਸੀਂ ਮੱਥੇ ਟੇਕਦੇ ਆ, ਜਿਹੜਾ ਸਾਡੇ ਗੁਰੂ ਨੇ ਕਿਹਾ ਸੀਗਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਕੀ ਗਰੀਬ ਦਾ ਮੂੰਹ ਬਣੀ ਉਹ ਕਿ ਸਿਰਫ ਇੱਕ ਪਰਿਵਾਰ ਦਾ ਮੂੰਹ ਬਣ ਕੇ ਰਹਿ ਗਈ? ਇਹਨਾਂ ਨੇ ਅਕਾਊਂਟੈਂਟ ਵੀ ਬਾਦਲਾਂ ਨੇ ਆਪ ਦਾ ਹੀ ਰੱਖ ਲਿਆ, ਜਥੇਦਾਰਾਂ ਨੂੰ ਤਾਂ ਹਿਸਾਬ ਵੀ ਨਹੀਂ ਪਤਾ, ਉਹ ਬਾਦਲ ਹੀ ਦੱਸਦਾ ਵੀ ਇੰਨੇ ਕੁ ਤੁਹਾਨੂੰ ਬਚਣਗੇ, ਬਾਕੀ ਹਮਾਰੇ ਪਾਸ ਆਏਂਗੇ। ਸੋ ਜਿਉਂਦੇ ਵਸਦੇ ਰਹੋ ਮਾਨ ਸਾਹਿਬ, ਤਿਆਰੀ ਕਰੋ, ਜ਼ਰੂਰ ਜਾਣਾ ਤੇ ਲਾਈਵ ਕਰਨਾ ਤੇ ਸਾਰੀ ਕੌਮ ਵੇਖਣਾ ਚਾਹੁੰਦੀ ਹੈ। ਤੇ ਅਸੀਂ ਸਵਾਲ ਆ ਹੋਰ ਬਹੁਤ ਸਾਰੇ ਪੁੱਛਣੇ, ਹਰ ਰੋਜ਼ ਪੁੱਛਾਂਗੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਲਤੀ ਫਲਤੀ ਹੋਈ ਤਾਂ ਮਾਫ ਕਰਨਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਗੁਰਫਤਿਹ ਪ੍ਰਵਾਨ ਕਰਨੀ ਜੀ। ਜਥੇਦਾਰ ਜੀ, ਤੁਹਾਨੂੰ ਦੋਵਾਂ ਨੂੰ ਬੇਨਤੀ ਇਹ ਹੈਗੀ ਆ ਕਿ ਜਦੋਂ ਪੰਦਰਾਂ ਤਰੀਕ ਨੂੰ ਤੁਸੀਂ ਇਕੱਠੇ ਹੋਣਾ ਹੈ ਨਾ, ਤਾਂ ਸਾਰੇ ਦਾ ਸਾਰਾ ਪ੍ਰੋਗਰਾਮ ਲਾਈਵ ਚਲਾਇਆ ਜੋ, ਕਿਉਂਕਿ ਪੂਰੀ ਦੀ ਪੂਰੀ ਕੌਮ ਜਾਣਨਾ ਚਾਹੁੰਦੀ ਹੈ। ਅੱਜ ਪੰਜ ਜਨਵਰੀ ਨੂੰ ਦਿਨ ਸੋਮਵਾਰ ਨੂੰ ਦੁਨੀਆ ਭਰ ਦੇ ਚੈਨਲਾਂ ਤੇ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰੇ ਚੈਨਲਾਂ ਤੇ ਚਰਚਾ ਚੱਲ ਰਹੀ ਸੀਗੀ। ਤੇ ਚਰਚਾ ਇਹ ਚੱਲ ਰਹੀ ਸੀਗੀ ਕਿ ਜਿਸ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਤਾਂ ਪਤਿਤ ਸਿੱਖ ਆ ਜੀ, ਇਹ ਤਾਂ ਸਹਿਜਧਾਰੀ ਆ ਜੀ, ਇਹ ਤਾਂ ਦਾੜ੍ਹੀ ਕੱਟਦਾ, ਉਹ ਤਾਂ ਆਪਦੇ ਗੁਰੂ ਨਾਲ ਖੜ ਗਿਆ। ਉਹ ਤਾਂ ਇਹ ਕਹਿ ਰਿਹਾ ਕਿ ਮੈਂ ਆਪਦੇ ਗੁਰੂ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੱਚ ਆ ਇਸ ਕੌਮ ਦੇ ਸਾਹਮਣੇ ਲੈ ਕੇ ਆਉਂਗਾ, ਇਹਨਾਂ ਗੋਲਕਾਂ ਦੀ ਕਿਵੇਂ ਲੁੱਟ ਹੁੰਦੀ ਆ ਉਹ ਸਾਰੇ ਦਾ ਸਾਰਾ ਇਸ ਕੌਮ ਦੇ ਸਾਹਮਣੇ ਰੱਖੂੰਗਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ।
ਔਰ ਦੂਜੇ ਨੰਬਰ ਤੇ ਹੈਰਾਨੀਜਨਕ ਢੰਗ ਨਾਲ ਇਸ ਗੱਲ ਤੇ ਚਰਚਾ ਹੋ ਰਹੀ ਸੀਗੀ ਕਿ ਜਿਹੜੇ ਜਥੇਦਾਰਾਂ ਦੇ ਸਾਹਮਣੇ, ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਬਾਦਲਾਂ ਨੇ ਆ ਕੇ ਸਭ ਕੁਝ ਮੰਨਿਆ ਕਿ ਹਾਂਜੀ ਅਸੀਂ ਇਹ ਸਾਰਾ ਕੁਝ ਕੀਤਾ ਹੈਗਾ, ਤੇ ਤਿੰਨਾਂ ਦਿਨਾਂ ਬਾਅਦ ਜਾ ਕੇ ਕਹਿਤਾ ਕਿ ਉਹ ਜੁਮਲਾ ਸੀ, ਉਹ ਤਾਂ ਮਜ਼ਾਕ ਉਡਾਉਂਦੇ ਸੀਗੇ। ਜਾਣੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਇਹ ਬੰਦੇ ਸੱਚ ਨਹੀਂ ਸੀ ਬੋਲ ਰਹੇ। ਇਹ ਕਹਿੰਦੇ ਵੀ ਅਕਾਲ ਤਖਤ ਸਾਹਮਣੇ ਹੋਣ ਵਾਲੇ ਫੈਸਲੇ, ਅਕਾਲ ਤਖਤ ਦੇ ਸਾਹਮਣੇ ਸਾਡੀਆਂ ਮਾਫੀਆਂ, ਅਕਾਲ ਤਖਤ ਸਾਹਮਣੇ ਖੜ ਕੇ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਬਾਤਾਂ, ਉਹਨਾਂ ਦੇ ਮਜ਼ਾਕ ਹੀ ਆ, ਇਹਨੂੰ ਕੋਈ ਸੀਰੀਅਸ ਨਾ ਲਓ, ਅਸੀਂ ਕਿਸੇ ਚੀਜ਼ ਨੂੰ ਕੋਈ ਸੀਰੀਅਸ ਨਹੀਂ ਸਮਝਦੇ। ਜਥੇਦਾਰ ਜੀ, ਤੁਹਾਨੂੰ ਹਾਲਾਂਕਿ ਪੂਰੀ ਦੀ ਪੂਰੀ ਕੌਮ, ਜਿੰਨੇ ਸਿੱਖ ਬੁੱਧੀਜੀਵੀ ਹੈਗੇ ਆ, ਜਿੰਨਾ ਸੰਤ ਸਮਾਜ ਹੈਗਾ, ਜਿੰਨੀਆਂ ਇਹ ਸਿੱਖ ਸੰਸਥਾਵਾਂ ਹੈਗੀਆਂ, ਤੁਹਾਨੂੰ ਜਥੇਦਾਰ ਮੰਨਦੀਆਂ ਨਹੀਂ ਗੀਆਂ, ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੈਰ ਹਾਜ਼ਰੀ 'ਚ ਲੱਗੇ ਗਏ ਡੈਪੂਟੇਸ਼ਨ ਤੇ ਲਿਆਂਦੇ ਗਏ ਜਥੇਦਾਰ ਆਂ। ਤੇ ਦੂਜੇ ਨੰਬਰ ਤੇ ਜਥੇਦਾਰ ਜੀ, ਤੁਸੀਂ ਪਾਪ ਇਸ ਕੌਮ ਨਾਲ ਜਿਹੜਾ ਸਭ ਤੋਂ ਵੱਡਾ ਕੀਤਾ ਨਾ, ਉਹ ਇਹ ਕੀਤਾ ਹੈਗਾ, ਜਦੋਂ ਤਾਂ ਸਾਡੀਆਂ ਵੋਟਾਂ ਦੀ ਲੋੜ ਹੁੰਦੀ ਆ, ਉਹ ਤਾਂ ਸਾਨੂੰ ਸਹਿਜਧਾਰੀ ਸਮਝ ਲੈਂਦੇ ਆ, ਜਦੋਂ ਹੁਣ ਤੁਹਾਨੂੰ ਵੋਟਾਂ ਦੀ ਲੋੜ ਨਹੀਂ, ਹੁਣ ਹੋ ਗਏ ਤੁਹਾਡੇ ਵਾਸਤੇ ਦੀ ਪਤਿਤ ਸਿੱਖ। ਹਾਲਾਂਕਿ ਸਾਡਾ ਆਪਦੇ ਗੁਰੂ ਨਾਲ ਕਿੰਨਾ ਪਿਆਰ ਆ ਉਹ ਸਾਡੇ ਗੁਰੂ ਜਾਣਦਾ ਤੇ ਜਾਂ ਅਸੀਂ ਜਾਣਦੇ ਆ, ਪਰ ਅਸੀਂ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਆ ਜਥੇਦਾਰ ਜੀ, ਪਿਛਲੇ ਇੱਕ ਸੌ ਵੀਹ ਸਾਲਾਂ 'ਚ, ਇੱਕ ਸੌ ਵੀਹ ਸਾਲਾਂ ਨੂੰ ਤਾਂ ਛੱਡੋ, ਆਜ਼ਾਦੀ ਤੋਂ ਬਾਅਦ ਹੀ ਦੱਸੋ ਤੁਸੀਂ ਇਸ ਕੌਮ ਵਾਸਤੇ ਕੀਤਾ ਕੀ ਹੈਗਾ ਹੁਣ ਤੱਕ? ਉਹ ਜਿੰਨਾ ਚਰਚਾਂ 'ਚ ਜਥੇਦਾਰ ਜੀ ਗੋਲਕਾਂ ਹੈ ਨਹੀਂ ਨਾ, ਉਹ ਚਰਚਾਂ ਜਿਹੜੀਆਂ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਆਇਆ ਇੱਕ ਧਰਮ ਜਿਸ ਯਿਸੂ ਮਸੀਹ ਨਾਲ ਸਾਡਾ ਤਲਕ ਹੀ ਕੋਈ ਨਹੀਂ ਹੈਗਾ, ਉਸ ਯਿਸੂ ਮਸੀਹ ਦੇ ਧਰਮ ਵਾਲੇ, ਉਹ ਜਿੱਥੇ ਗੋਲਕਾਂ ਹੀ ਹੈ ਨਹੀਂ, ਕੋਈ ਬਜਟ ਨਹੀਂ ਹੈਗਾ, ਉਹਨਾਂ ਨੇ ਲਿਆ ਕੇ ਥਾਂ ਥਾਂ ਸ਼ਹਿਰਾਂ 'ਚ, ਕਸਬਿਆਂ 'ਚ, ਜਗ੍ਹਾ ਜਗ੍ਹਾ ਉਹਨਾਂ ਨੇ ਸਕੂਲ ਖੋਲ੍ਹਤੇ, ਜਗ੍ਹਾ ਜਗ੍ਹਾ ਉਹਨਾਂ ਨੇ ਹਸਪੀਟਲ ਬਣਾਤੇ। ਤੁਸੀਂ ਸਾਨੂੰ ਕੀ ਦਿੱਤਾ? ਤੁਸੀਂ ਸਿਰਫ ਸਾਨੂੰ ਫੋਕੇ ਨਾਅਰੇ ਦਿੱਤੇ ਤੇ ਇਹ ਦੱਸਿਆ ਕਿ ਹਾਂ ਇਹ ਤੱਕੜੀ ਬਾਬੇ ਨਾਨਕ ਦੀ ਆ, ਤੁੰਨ ਦੋ ਵੋਟਾਂ ਸਾਰੀਆਂ ਦੀਆਂ ਸਾਰੀਆਂ ਇੱਧਰ। ਜਦੋਂ ਕਿਤੇ ਤੁਹਾਨੂੰ ਸਵਾਲ ਪੁੱਛਣ ਦੀ ਵਾਰੀ ਆਉਂਦੀ ਆ, ਉਦੋਂ ਤੁਸੀਂ ਕਹਿ ਦਿੰਦੇ ਹੈਗੇ ਕਿ ਇਹ ਪਤਿਤ ਆ ਜੀ, ਇਹ ਨਹੀਂ ਪੁੱਛ ਸਕਦਾ ਜੀ, ਇਹ ਸਹਿਜਧਾਰੀ ਆ, ਇਹ ਨਹੀਂ ਪੁੱਛ ਸਕਦਾ ਜੀ, ਇਹ ਇਹਦੀ ਦਾੜ੍ਹੀ ਇੰਨੀ ਲੰਮੀ ਚਾਹੀਦੀ, ਇੰਨੀ ਛੋਟੀ ਚਾਹੀਦੀ ਆ। ਉਦੋਂ ਤੁਸੀਂ ਇਹੋ ਜਿਹੀਆਂ ਟਰਮ ਐਂਡ ਕੰਡੀਸ਼ਨਸ ਲਾ ਦਿੰਦੇ ਹੈਗੇ ਆ। ਮੱਥਾ ਟੇਕਣ ਵਾਸਤੇ ਮਾਨ ਦੇ ਕਹਿਣ ਨੂੰ ਸਭ ਕੁਝ ਮਨਜ਼ੂਰ ਆ, ਜੋ ਮਰਜ਼ੀ ਰਹੇ ਹੋ। ਉਹ ਜਥੇਦਾਰ ਜੀ, ਇੱਥੇ ਇਹ ਕੁਝ ਹੋਇਆ, ਤੁਸੀਂ ਕਹਿੰਦੇ ਆ ਨਾ ਕਿ ਦਸ ਵੀਹ ਘਪਲੇ ਤਾਂ ਰੋਜ਼ ਹੀ ਇੱਥੇ ਹੁੰਦੇ ਆ, ਕੋਈ ਚੱਕਰ ਨਹੀਂ। ਅੱਛਾ, ਧਾਮੀ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਧਾਰਮਿਕ ਹੋ ਕੇ ਅਸੀਂ ਬਾਦਲ ਦੇ ਸਿਪਾਹੀ ਆ, ਤੇ ਕੋਈ ਹੋਰ ਸਿਆਸੀ ਜਿਹੜਾ ਹੈਗਾ ਉਹ ਗੁਰੂ ਦਾ ਸਿਪਾਹੀ ਵੀ ਨਹੀਂ ਬਣ ਸਕਦਾ। ਕਮਾਲ ਹੀ ਹੋ ਗਈ ਆ। ਉਹ ਜਥੇਦਾਰ ਜੀ, ਅਸੀਂ ਉਹ ਖਬਰਾਂ ਪੜ੍ਹੀਆਂ ਜਿੱਥੇ ਇੱਕ ਬੰਦੇ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਮੈਂ ਇੱਕ ਟਰੱਕ ਚੜਾ ਕੇ ਗਿਆ, ਪੰਜਾਹ ਲੱਖ ਦਾ ਟਰੱਕ, ਤੇ ਜਦੋਂ ਜਾ ਕੇ ਸਾਲ ਬਾਅਦ ਪੁੱਛਿਆ ਵੀ ਹਾਂ ਉਹਦਾ ਬੀਮਾ ਬੂਮਾ ਇੰਸ਼ੋਰੈਂਸ ਇੰਸ਼ੋਰੈਂਸ ਉਹ ਉਤਾਰ ਦਈਏ, ਜਾ ਕੇ ਪੁੱਛਿਆ ਤੇ ਉਹ ਕਹਿੰਦਾ ਵੀ ਉਸ ਤਰੀਕ ਨੂੰ ਪਾਇਆ ਪਿਆ ਬਈ ਟਿੱਪੀ ਦੀ ਥਾਂ ਤੇ ਆਧ ਕਰਤਾ, ਉਹ ਟਰੱਕ ਦੀ ਥਾਂ ਤੇ ਟਰੰਕ ਕਰਤਾ, ਉਹ ਪੰਜਾਹ ਲੱਖ ਦਾ ਟਰੱਕ ਪੰਜ ਸੌ ਦਾ ਟਰੰਕ ਬਣਾਤਾ। ਉਹ ਜਥੇਦਾਰ ਜੀ, ਕਿੰਨਾ ਕੁ ਇਸ ਕੌਮ ਨੂੰ ਲੁੱਟੋਗੇ ਤੇ ਕਿੰਨਾ ਕੁ ਇਸ ਕੌਮ ਨੂੰ ਇਹਨਾਂ ਨੂੰ, ਇਸ ਪਰਿਵਾਰ ਨੂੰ ਬਚਾਓਗੇ? ਜਥੇਦਾਰ ਜੀ, ਦੁਨੀਆ ਨਾ ਦੁਨੀਆ ਸਹੁੰ ਲੱਗੇ ਉਹ ਵਾਹਿਗੁਰੂ, ਆਹ ਸ਼ਹੀਦੀ ਦਿਹਾੜੇ ਚੱਲਦੇ ਸੀ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਠੀਕ ਹੈ, ਜਿਨ੍ਹਾਂ ਨੇ ਇਸ ਕੌਮ ਤੋਂ ਸਾਰਾ ਕੁਝ ਹੀ ਵਾਰਤਾ। ਕੀ ਸੋਚਦੇ ਹੋਣਗੇ ਗੁਰੂ ਸਾਹਿਬ ਜਦੋਂ ਦੇਖਦੇ ਹੋਣਗੇ ਤੁਹਾਡੇ ਵਾਲੇ ਪਾਸੇ ਨੂੰ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਜਿਹੜੇ ਧਰਮ ਦੇ ਠੇਕੇਦਾਰ ਹੈਗੇ ਹੋ, ਤੁਸੀਂ ਕੀ ਕੀ ਇਸ ਕੌਮ ਨਾਲ ਕਰ ਰਹੇ ਹੈਗੇ ਆ? ਸੋਚ ਕੇ ਵੇਖੋ ਜਥੇਦਾਰ ਜੀ, ਜੋ ਤੁਸੀਂ ਕਰ ਰਹੇ ਹੋ। ਉਹ ਬਾਦਲ, ਉਹ ਜਿਹੜਾ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਖੜ ਕੇ, ਇੱਕ ਪਾਸੇ ਸਾਹਿਬ ਸ੍ਰੀ ਦਰਬਾਰ ਸਾਹਿਬ, ਦੂਜੇ ਪਾਸੇ ਅਕਾਲ ਤਖਤ, ਲੱਖਾਂ ਕਰੋੜਾਂ ਲੋਕ ਲਾਈਵ ਵੇਖ ਰਹੇ ਆ, ਉੱਥੇ ਉਹ ਮੰਨ ਰਿਹਾ ਕਿ ਹਾਂ ਮੈਂ ਇਸ ਕੌਮ ਦਾ ਘਾਣ ਕੀਤਾ, ਹਾਂ ਮੈਂ ਇਸ ਕੌਮ ਦਾ ਪਿੱਠ ਛੁਰਾ ਮਾਰਿਆ, ਹਾਂ ਮੈਂ ਇਸ ਇਸ ਢੰਗ ਨਾਲ ਸਾਰਾ ਕੁਝ ਕੀਤਾ ਹੈਗਾ।
ਤੇ ਚਾਰਾਂ ਦਿਨਾਂ ਬਾਅਦ ਉਹ ਬੰਦਾ ਕਹਿ ਰਿਹਾ, ਉਹ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀਗਾ। ਉਹ ਮਜ਼ਾਕ ਤੁਹਾਨੂੰ ਜਾਂ ਸਾਨੂੰ ਨਹੀਂ ਸੀ ਕਰ ਰਿਹਾ, ਉਹ ਮਜ਼ਾਕ ਤਖਤਾਂ ਨੂੰ ਕਰ ਰਿਹਾ ਸੀਗਾ, ਉਹ ਮਜ਼ਾਕ ਸਾਡੀਆਂ ਸਿੱਖ ਰਵਾਇਤਾਂ ਨੂੰ ਕਰ ਰਿਹਾ ਸੀਗਾ, ਸਾਡੇ ਗੁਰੂ ਸਾਹਿਬ ਨੂੰ ਕਰ ਰਿਹਾ ਸੀਗਾ, ਸਾਡੀ ਉਸ ਆਸਥਾ ਦਾ ਮਜ਼ਾਕ ਉਡਾ ਰਿਹਾ ਸੀਗਾ। ਜਦੋਂ ਉਹ ਕਹਿੰਦਾ ਸੀਗਾ ਨਹੀਂ ਨਹੀਂ ਉਹ ਤਾਂ ਮੈਂ ਐਵੇਂ ਝੂਠ ਮਾਰਦਾ ਸੀਗਾ। ਤੁਸੀਂ ਸੋਚਿਆ ਕਿ ਹਾਂ ਬਈ ਅਕਾਲ ਤਖਤ ਦੇ ਸਾਹਮਣੇ ਖੜ ਕੇ ਲੱਖਾਂ ਕਰੋੜਾਂ ਲੋਕ ਵੇਖ ਰਹੇ ਸੀਗੇ, ਉਦੋਂ ਝੂਠ ਬੋਲ ਰਿਹਾ ਸੀਗਾ ਕਿ ਬਾਹਰ ਜਾ ਕੇ ਝੂਠ ਬੋਲ ਰਿਹਾ ਸੀਗਾ? ਫਿਰ ਤੁਸੀਂ ਇੱਕ ਵਾਰੀ ਸੋਚਿਆ ਕਿ ਜਿਹੜੇ ਜਥੇਦਾਰਾਂ ਨੇ ਇਹ ਹਿੰਮਤ ਕੀਤੀ, ਭਾਵੇਂ ਹਰਪ੍ਰੀਤ ਸਿੰਘ ਹੋਣਾ ਨੇ ਜਿਹਨਾਂ ਨੇ ਹਿੰਮਤ ਕੀਤੀ ਸੀਗੀ ਕਿ ਹਾਂ ਕੌਮ ਦੇ ਸਾਹਮਣੇ ਸੱਚ ਲਿਆਂਦਾ ਜਾਵੇ, ਤੇ ਉਹਨਾਂ ਜਥੇਦਾਰਾਂ ਦਾ ਕੀ ਬਣਿਆ? ਚੌਹਾਂ ਦਿਨਾਂ 'ਚ ਲਾਹ ਕੇ ਉਹ ਸਾਰੇ ਸਾਰੇ ਪਰੇ ਮਾਰੇ, ਹੈੱਡ ਗ੍ਰੰਥੀ ਵੀ ਬਦਲਤਾ, ਜਥੇਦਾਰ ਵੀ ਬਦਲਤਾ, ਉਹ ਸੁਲੱਖਣ ਸਿੰਘ ਹੋਣੀ ਸਭ ਬਦਲਤੇ। ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਹਾਂ ਇੱਕ ਪਰਿਵਾਰ ਇੰਨਾ ਹਾਵੀ ਹੋ ਗਿਆ, ਇੰਨਾ ਹਾਵੀ ਹੋ ਗਿਆ ਕਿ ਹਾਂ ਪੂਰੀ ਕੌਮ ਤੋਂ ਉੱਤੇ, ਗੁਰੂ ਸਾਹਿਬਾਨ ਤੋਂ ਉੱਤੇ, ਸਿੱਖ ਰਵਾਇਤਾਂ ਤੋਂ ਉੱਤੇ, ਸਾਡੇ ਤਖਤਾਂ ਤੋਂ ਉੱਤੇ, ਸਾਡੇ ਗੁਰਦੁਆਰਿਆਂ ਤੋਂ ਉੱਤੇ। ਉਹ ਜਥੇਦਾਰ ਜੀ ਜਾਗੋ ਜਾਗੋ। ਅਸਲ ਵਿੱਚ ਜਥੇਦਾਰ ਜੀ ਹੁਣ ਜੇ ਸੱਦਿਆ ਨਾ ਭਗਵੰਤ ਸਿੰਘ ਮਾਨ ਨੂੰ, ਤਾਂ ਸਾਡੀ ਇੱਕੋ ਹੀ ਬੇਨਤੀ ਆ ਕਿ ਇਹ ਸਾਰੇ ਦਾ ਸਾਰਾ ਲਾਈਵ ਕੀਤਾ ਜਾਵੇ ਤੇ ਸਵਾਲ ਅਸੀਂ ਤੁਹਾਨੂੰ ਹਜ਼ਾਰਾਂ ਨਹੀਂ, ਸਾਡੇ ਹਜ਼ਾਰਾਂ ਸਿੱਖਾਂ ਦੇ ਮਨਾਂ 'ਚ ਸਵਾਲ ਹੈਗੇ ਆ ਕਿ ਜਿਹੜੀ ਕੌਮ ਜਿਹੜੀ ਹੈਗੀ ਆ, ਜਿਹਦੇ ਇਹ ਦਾਅਵੇ ਆ, ਇਤਿਹਾਸਕ ਦਾਅਵੇ ਕਿ ਅਸੀਂ ਗਜਨੀ ਦੇ ਬਾਜ਼ਾਰਾਂ 'ਚੋਂ ਜਾ ਕੇ ਭਾਰਤ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ, ਉਸ ਕੌਮ ਦੇ ਇਹ ਜਿਹੜੇ ਤੁਸੀਂ ਠੇਕੇਦਾਰ ਬਣੇ ਬੈਠੇ ਹੋ, ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਉਹ ਜਾ ਕੇ ਹਜ਼ਾਰਾਂ ਕੋਹ ਤੋਂ ਧੀਆਂ ਛੁਡਾ ਲਿਆਉਂਦੇ ਸੀਗੇ ਤੇ ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਤੁਸੀਂ ਸੋਚ ਕੇ ਦੇਖੋ ਕਿ ਜਿਨ੍ਹਾਂ ਦੇ ਗੋਲਕਾਂ ਹੈ ਨਹੀਂ, ਉਹਨਾਂ ਨੇ ਕੀ ਕੁਛ, ਕਿਵੇਂ ਧਰਮ ਕਨਵਰਜਨ ਹੋ ਗਿਆ ਯਾਰ। ਜਿਹੜਾ ਅੰਮ੍ਰਿਤਸਰ ਜਿੱਥੇ ਚੱਪੇ ਚੱਪੇ ਇੱਕ ਇੱਕ ਕਦਮ ਤੇ ਸਾਡੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਸਾਡੇ ਗੁਰੂ ਸਾਹਿਬ ਦੇ ਚਿੰਨ੍ਹ ਆ, ਜਿੱਥੇ ਕੁਰਬਾਨੀਆਂ ਸ਼ਹੀਦੀਆਂ ਹੋਈਆਂ, ਇੰਨਾ ਕੁਛ ਹੋਇਆ, ਉਹ ਅੰਮ੍ਰਿਤਸਰ ਵਿੱਚ ਇੰਨਾ ਧਰਮ ਕਨਵਰਜਨ ਹੋ ਗਿਆ, ਇੰਨਾ ਧਰਮ ਬਦਲ ਲਿਆ ਲੋਕਾਂ ਨੇ। ਕਾਹਤੋਂ ਬਦਲ ਲਿਆ? ਕਿਉਂਕਿ ਤੁਸੀਂ ਸਿਰਫ ਇੱਕ ਪਰਿਵਾਰ ਦੇ ਜਥੇਦਾਰ ਨਹੀਂ, ਮੁਲਾਜ਼ਮ ਬਣ ਕੇ ਰਹਿ ਗਏ ਤੇ ਕੌਮ ਸਾਰੀ ਸਾਰੀ ਰੁਲ ਗਈ। ਉਹ ਕੌਮ ਜਿਹੜੀ ਗਜਨੀਆਂ ਗੌਰੀਆਂ ਤੋਂ ਨਹੀਂ ਡਰੀ, ਉਹ ਕੌਮ ਜਿਨ੍ਹਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਲੱਗੇ ਨਹੀਂ ਡਰੀ, ਪਰ ਉਹ ਇੱਕ ਉਹ ਕੌਮ ਸਾਰੀ ਸਾਰੀ ਇੱਕ ਸਿਰਿੰਜ ਦੇ ਅੱਗੇ ਲੰਮੀ ਪੈ ਗਈ। ਤੇ ਸਿਰਿੰਜ ਵੀ ਸੁੱਖ ਨਾਲ ਆਹੀ ਤੁਹਾਡੇ ਜੀਜੇ ਸਾਲਿਆਂ ਦੀ ਦਿੱਤੀ ਹੋਈ। ਜਥੇਦਾਰ ਜੀ ਕੋਈ ਗੱਲ ਨਹੀਂ, ਹੁਣ ਜੇ ਤੁਸੀਂ ਇਹ ਸਟੈਂਡ ਲਿਆ ਨਾ ਤਾਂ ਇਹ ਤੇ ਕਾਇਮ ਰਿਹਾ ਜੋ ਪੰਦਰਾਂ ਤਰੀਕ ਤੱਕ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖੋ, ਸਵਾਲ ਕਰੋ ਜਿਹੜੇ ਜਥੇਦਾਰ ਸਾਹਿਬ ਨੂੰ ਪੁੱਛਣੇ ਚਾਹੁੰਦੇ ਆ। ਜਿਹੜੀ ਤੁਸੀਂ ਉਮੀਦ ਲਾਈ ਸੀਗੀ ਕਿ ਇਹ ਜਥੇਦਾਰ ਸਾਡੇ ਜਿੰਨਾ ਜਾ ਕੇ ਅਸੀਂ ਮੱਥੇ ਟੇਕਦੇ ਆ, ਜਿਹੜਾ ਸਾਡੇ ਗੁਰੂ ਨੇ ਕਿਹਾ ਸੀਗਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਕੀ ਗਰੀਬ ਦਾ ਮੂੰਹ ਬਣੀ ਉਹ ਕਿ ਸਿਰਫ ਇੱਕ ਪਰਿਵਾਰ ਦਾ ਮੂੰਹ ਬਣ ਕੇ ਰਹਿ ਗਈ? ਇਹਨਾਂ ਨੇ ਅਕਾਊਂਟੈਂਟ ਵੀ ਬਾਦਲਾਂ ਨੇ ਆਪ ਦਾ ਹੀ ਰੱਖ ਲਿਆ, ਜਥੇਦਾਰਾਂ ਨੂੰ ਤਾਂ ਹਿਸਾਬ ਵੀ ਨਹੀਂ ਪਤਾ, ਉਹ ਬਾਦਲ ਹੀ ਦੱਸਦਾ ਵੀ ਇੰਨੇ ਕੁ ਤੁਹਾਨੂੰ ਬਚਣਗੇ, ਬਾਕੀ ਹਮਾਰੇ ਪਾਸ ਆਏਂਗੇ। ਸੋ ਜਿਉਂਦੇ ਵਸਦੇ ਰਹੋ ਮਾਨ ਸਾਹਿਬ, ਤਿਆਰੀ ਕਰੋ, ਜ਼ਰੂਰ ਜਾਣਾ ਤੇ ਲਾਈਵ ਕਰਨਾ ਤੇ ਸਾਰੀ ਕੌਮ ਵੇਖਣਾ ਚਾਹੁੰਦੀ ਹੈ ਤੇ ਅਸੀਂ ਸਵਾਲ ਹੋਰ ਬਹੁਤ ਸਾਰੇ ਪੁੱਛਣੇ, ਹਰ ਰੋਜ਼ ਪੁੱਛਾਂਗੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਲਤੀ ਫਲਤੀ ਹੋਈ ਤਾਂ ਮਾਫ ਕਰਨਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਗੁਰਫਤਿਹ ਪ੍ਰਵਾਨ ਕਰਨੀ ਜੀ। ਜਥੇਦਾਰ ਜੀ, ਤੁਹਾਨੂੰ ਦੋਵਾਂ ਨੂੰ ਬੇਨਤੀ ਇਹ ਹੈਗੀ ਆ ਕਿ ਜਦੋਂ ਪੰਦਰਾਂ ਤਰੀਕ ਨੂੰ ਤੁਸੀਂ ਇਕੱਠੇ ਹੋਣਾ ਹੈ ਨਾ, ਤਾਂ ਸਾਰੇ ਦਾ ਸਾਰਾ ਪ੍ਰੋਗਰਾਮ ਲਾਈਵ ਚਲਾਇਆ ਜਾਊ, ਕਿਉਂਕਿ ਪੂਰੀ ਦੀ ਪੂਰੀ ਕੌਮ ਜਾਣਨਾ ਚਾਹੁੰਦੀ ਹੈ। ਅੱਜ ਪੰਜ ਜਨਵਰੀ ਨੂੰ ਦਿਨ ਸੋਮਵਾਰ ਨੂੰ ਦੁਨੀਆ ਭਰ ਦੇ ਚੈਨਲਾਂ ਤੇ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰੇ ਚੈਨਲਾਂ ਤੇ ਚਰਚਾ ਚੱਲ ਰਹੀ ਸੀਗੀ। ਤੇ ਚਰਚਾ ਇਹ ਚੱਲ ਰਹੀ ਸੀਗੀ ਕਿ ਜਿਸ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਤਾਂ ਪਤਿਤ ਸਿੱਖ ਆ ਜੀ, ਇਹ ਤਾਂ ਸਹਿਜਧਾਰੀ ਆ ਜੀ, ਇਹ ਤਾਂ ਦਾੜ੍ਹੀ ਕੱਟਦਾ, ਉਹ ਤਾਂ ਆਪਦੇ ਗੁਰੂ ਨਾਲ ਖੜ ਗਿਆ। ਉਹ ਤਾਂ ਇਹ ਕਹਿ ਰਿਹਾ ਕਿ ਮੈਂ ਆਪਦੇ ਗੁਰੂ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੱਚ ਆ ਇਸ ਕੌਮ ਦੇ ਸਾਹਮਣੇ ਲੈ ਕੇ ਆਉਂਗਾ, ਇਹਨਾਂ ਗੋਲਕਾਂ ਦੀ ਕਿਵੇਂ ਲੁੱਟ ਹੁੰਦੀ ਆ ਉਹ ਸਾਰੇ ਦਾ ਸਾਰਾ ਇਸ ਕੌਮ ਦੇ ਸਾਹਮਣੇ ਰੱਖੂੰਗਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ। ਔਰ ਦੂਜੇ ਨੰਬਰ ਤੇ ਹੈਰਾਨੀਜਨਕ ਢੰਗ ਨਾਲ ਇਸ ਗੱਲ ਤੇ ਚਰਚਾ ਹੋ ਰਹੀ ਸੀਗੀ ਕਿ ਜਿਹੜੇ ਜਥੇਦਾਰਾਂ ਦੇ ਸਾਹਮਣੇ, ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਬਾਦਲਾਂ ਨੇ ਆ ਕੇ ਸਭ ਕੁਝ ਮੰਨਿਆ ਕਿ ਹਾਂਜੀ ਅਸੀਂ ਇਹ ਸਾਰਾ ਕੁਝ ਕੀਤਾ ਹੈਗਾ, ਤੇ ਤਿੰਨਾਂ ਦਿਨਾਂ ਬਾਅਦ ਜਾ ਕੇ ਕਹਿਤਾ ਕਿ ਉਹ ਜੁਮਲਾ ਸੀ, ਉਹ ਤਾਂ ਮਜ਼ਾਕ ਉਡਾਉਂਦੇ ਸੀਗੇ। ਜਾਣੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਇਹ ਬੰਦੇ ਸੱਚ ਨਹੀਂ ਸੀ ਬੋਲ ਰਹੇ। ਇਹ ਕਹਿੰਦੇ ਵੀ ਅਕਾਲ ਤਖਤ ਸਾਹਮਣੇ ਹੋਣ ਵਾਲੇ ਫੈਸਲੇ, ਅਕਾਲ ਤਖਤ ਦੇ ਸਾਹਮਣੇ ਸਾਡੀਆਂ ਮਾਫੀਆਂ, ਅਕਾਲ ਤਖਤ ਸਾਹਮਣੇ ਖੜ ਕੇ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਬਾਤਾਂ, ਉਹਨਾਂ ਦੇ ਮਜ਼ਾਕ ਹੀ ਆ, ਇਹਨੂੰ ਕੋਈ ਸੀਰੀਅਸ ਨਾ ਲਓ, ਅਸੀਂ ਕਿਸੇ ਚੀਜ਼ ਨੂੰ ਕੋਈ ਸੀਰੀਅਸ ਨਹੀਂ ਸਮਝਦੇ। ਜਥੇਦਾਰ ਜੀ, ਤੁਹਾਨੂੰ ਹਾਲਾਂਕਿ ਪੂਰੀ ਦੀ ਪੂਰੀ ਕੌਮ, ਜਿੰਨੇ ਸਿੱਖ ਬੁੱਧੀਜੀਵੀ ਹੈਗੇ ਆ, ਜਿੰਨਾ ਸੰਤ ਸਮਾਜ ਹੈਗਾ, ਜਿੰਨੀਆਂ ਇਹ ਸਿੱਖ ਸੰਸਥਾਵਾਂ ਹੈਗੀਆਂ, ਤੁਹਾਨੂੰ ਜਥੇਦਾਰ ਮੰਨਦੀਆਂ ਨਹੀਂ ਗੀਆਂ, ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੈਰ ਹਾਜ਼ਰੀ 'ਚ ਲੱਗੇ ਗਏ ਡੈਪੂਟੇਸ਼ਨ ਤੇ ਲਿਆਂਦੇ ਗਏ ਜਥੇਦਾਰ ਹਾਂ। ਤੇ ਦੂਜੇ ਨੰਬਰ ਤੇ ਜਥੇਦਾਰ ਜੀ, ਤੁਸੀਂ ਪਾਪ ਇਸ ਕੌਮ ਨਾਲ ਜਿਹੜਾ ਸਭ ਤੋਂ ਵੱਡਾ ਕੀਤਾ ਨਾ, ਉਹ ਇਹ ਕੀਤਾ ਹੈਗਾ, ਜਦੋਂ ਤਾਂ ਸਾਡੀਆਂ ਵੋਟਾਂ ਦੀ ਲੋੜ ਹੁੰਦੀ ਆ ਉਹ ਤਾਂ ਸਾਨੂੰ ਸਹਿਜਧਾਰੀ ਸਮਝ ਲੈਂਦੇ ਆ, ਜਦੋਂ ਹੁਣ ਤੁਹਾਨੂੰ ਵੋਟਾਂ ਦੀ ਲੋੜ ਨਹੀਂ ਹੋਣ ਹੋ ਗਏ ਤੁਹਾਡੇ ਵਾਸਤੇ ਦੀ ਪਤਿਤ ਸਿੱਖ। ਹਾਲਾਂਕਿ ਸਾਡਾ ਆਪਦੇ ਗੁਰੂ ਨਾਲ ਕਿੰਨਾ ਪਿਆਰ ਆ ਉਹ ਸਾਡੇ ਗੁਰੂ ਜਾਣਦਾ ਤੇ ਜਾਂ ਅਸੀਂ ਜਾਣਦੇ ਹਾਂ, ਪਰ ਅਸੀਂ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਜਥੇਦਾਰ ਜੀ, ਪਿਛਲੇ ਇੱਕ ਸੌ ਵੀਹ ਸਾਲਾਂ 'ਚ, ਇੱਕ ਸੌ ਵੀਹ ਸਾਲਾਂ ਨੂੰ ਤਾਂ ਛੱਡੋ, ਆਜ਼ਾਦੀ ਤੋਂ ਬਾਅਦ ਹੀ ਦੱਸੋ ਤੁਸੀਂ ਇਸ ਕੌਮ ਵਾਸਤੇ ਕੀਤਾ ਕੀ ਹੈਗਾ ਹੁਣ ਤੱਕ? ਉਹ ਜਿੰਨਾ ਚਰਚਾਂ 'ਚ ਜਥੇਦਾਰ ਜੀ ਗੋਲਕਾਂ ਹੈ ਨਹੀਂ ਨਾ, ਉਹ ਚਰਚਾਂ ਜਿਹੜੀਆਂ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਆਇਆ ਇੱਕ ਧਰਮ ਜਿਸ ਯਿਸੂ ਮਸੀਹ ਨਾਲ ਸਾਡਾ ਤਲਕ ਹੀ ਕੋਈ ਨਹੀਂ ਹੈਗਾ, ਉਸ ਯਿਸੂ ਮਸੀਹ ਦੇ ਧਰਮ ਵਾਲੇ, ਉਹ ਜਿੱਥੇ ਗੋਲਕਾਂ ਹੀ ਹੈ ਨਹੀਂ, ਕੋਈ ਬਜਟ ਨਹੀਂ ਹੈਗਾ, ਉਹਨਾਂ ਨੇ ਲਿਆ ਕੇ ਥਾਂ ਥਾਂ ਸ਼ਹਿਰਾਂ 'ਚ, ਕਸਬਿਆਂ 'ਚ, ਜਗ੍ਹਾ ਜਗ੍ਹਾ ਉਹਨਾਂ ਨੇ ਸਕੂਲ ਖੋਲ੍ਹਤੇ, ਜਗ੍ਹਾ ਜਗ੍ਹਾ ਉਹਨਾਂ ਨੇ ਹਸਪੀਟਲ ਬਣਾਤੇ। ਤੁਸੀਂ ਸਾਨੂੰ ਕੀ ਦਿੱਤਾ? ਤੁਸੀਂ ਸਿਰਫ ਸਾਨੂੰ ਫੋਕੇ ਨਾਅਰੇ ਦਿੱਤੇ ਤੇ ਇਹ ਦੱਸਿਆ ਕਿ ਹਾਂ ਇਹ ਤੱਕੜੀ ਬਾਬੇ ਨਾਨਕ ਦੀ ਆ, ਤੁੰਨ ਦੋ ਵੋਟਾਂ ਸਾਰੀਆਂ ਦੀਆਂ ਸਾਰੀਆਂ ਇੱਧਰ। ਜਦੋਂ ਕਿਤੇ ਤੁਹਾਨੂੰ ਸਵਾਲ ਪੁੱਛਣ ਦੀ ਵਾਰੀ ਆਉਂਦੀ ਆ, ਉਦੋਂ ਤੁਸੀਂ ਕਹਿ ਦਿੰਦੇ ਹੈਗੇ ਕਿ ਇਹ ਪਤਿਤ ਆ ਜੀ, ਇਹ ਨਹੀਂ ਪੁੱਛ ਸਕਦਾ ਜੀ, ਇਹ ਸਹਿਜਧਾਰੀ ਆ, ਇਹ ਨਹੀਂ ਪੁੱਛ ਸਕਦਾ ਜੀ, ਇਹ ਇਹਦੀ ਦਾੜ੍ਹੀ ਇੰਨੀ ਲੰਮੀ ਚਾਹੀਦੀ, ਇੰਨੀ ਛੋਟੀ ਚਾਹੀਦੀ ਆ। ਉਦੋਂ ਤੁਸੀਂ ਇਹੋ ਜਿਹੀਆਂ ਟਰਮ ਐਂਡ ਕੰਡੀਸ਼ਨਸ ਲਾ ਦਿੰਦੇ ਹੈਗੇ ਆ। ਮੱਥਾ ਟੇਕਣ ਵਾਸਤੇ ਮਾਨ ਦੇ ਕਹਿਣ ਨੂੰ ਸਭ ਕੁਝ ਮਨਜ਼ੂਰ ਆ, ਜੋ ਮਰਜ਼ੀ ਰਹੇ ਹੋ। ਉਹ ਜਥੇਦਾਰ ਜੀ, ਇੱਥੇ ਇਹ ਕੁਝ ਹੋਇਆ, ਤੁਸੀਂ ਕਹਿੰਦੇ ਆ ਨਾ ਕਿ ਦਸ ਵੀਹ ਘਪਲੇ ਤਾਂ ਰੋਜ਼ ਹੀ ਇੱਥੇ ਹੁੰਦੇ ਆ, ਕੋਈ ਚੱਕਰ ਨਹੀਂ। ਅੱਛਾ, ਧਾਮੀ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਧਾਰਮਿਕ ਹੋ ਕੇ ਅਸੀਂ ਬਾਦਲ ਦੇ ਸਿਪਾਹੀ ਆ, ਤੇ ਕੋਈ ਹੋਰ ਸਿਆਸੀ ਜਿਹੜਾ ਹੈਗਾ ਉਹ ਗੁਰੂ ਦਾ ਸਿਪਾਹੀ ਵੀ ਨਹੀਂ ਬਣ ਸਕਦਾ।
ਕਮਾਲ ਹੀ ਹੋ ਗਈ ਆ। ਉਹ ਜਥੇਦਾਰ ਜੀ, ਅਸੀਂ ਉਹ ਖਬਰਾਂ ਪੜ੍ਹੀਆਂ ਜਿੱਥੇ ਇੱਕ ਬੰਦੇ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਮੈਂ ਇੱਕ ਟਰੱਕ ਚੜਾ ਕੇ ਗਿਆ, ਪੰਜਾਹ ਲੱਖ ਦਾ ਟਰੱਕ, ਤੇ ਜਦੋਂ ਜਾ ਕੇ ਸਾਲ ਬਾਅਦ ਪੁੱਛਿਆ ਵੀ ਹਾਂ ਉਹਦਾ ਬੀਮਾ ਬੂਮਾ ਇੰਸ਼ੋਰੈਂਸ ਇੰਸ਼ੋਰੈਂਸ ਉਹ ਉਤਾਰ ਦਈਏ, ਜਾ ਕੇ ਪੁੱਛਿਆ ਤੇ ਉਹ ਕਹਿੰਦਾ ਵੀ ਉਸ ਤਰੀਕ ਨੂੰ ਪਾਇਆ ਪਿਆ ਬਈ ਟਿੱਪੀ ਦੀ ਥਾਂ ਤੇ ਆਧ ਕਰਤਾ, ਉਹ ਟਰੱਕ ਦੀ ਥਾਂ ਤੇ ਟਰੰਕ ਕਰਤਾ, ਉਹ ਪੰਜਾਹ ਲੱਖ ਦਾ ਟਰੱਕ ਪੰਜ ਸੌ ਦਾ ਟਰੰਕ ਬਣਾਤਾ। ਉਹ ਜਥੇਦਾਰ ਜੀ, ਕਿੰਨਾ ਕੁ ਇਸ ਕੌਮ ਨੂੰ ਲੁੱਟੋਗੇ ਤੇ ਕਿੰਨਾ ਕੁ ਇਸ ਕੌਮ ਨੂੰ ਇਹਨਾਂ ਨੂੰ ਇਸ ਪਰਿਵਾਰ ਨੂੰ ਬਚਾਓਗੇ? ਜਥੇਦਾਰ ਜੀ, ਦੁਨੀਆ ਨਾ ਦੁਨੀਆ ਸਹੁੰ ਲੱਗੇ ਉਹ ਵਾਹਿਗੁਰੂ, ਆ ਸ਼ਹੀਦੀ ਦਿਹਾੜੇ ਚੱਲਦੇ ਸੀ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਠੀਕ ਹੈ, ਜਿਨ੍ਹਾਂ ਨੇ ਇਸ ਕੌਮ ਤੋਂ ਸਾਰਾ ਕੁਝ ਹੀ ਵਾਰਤਾ। ਕੀ ਸੋਚਦੇ ਹੋਣਗੇ ਗੁਰੂ ਸਾਹਿਬ ਜਦੋਂ ਦੇਖਦੇ ਹੋਣਗੇ ਤੁਹਾਡੇ ਵਾਲੇ ਪਾਸੇ ਨੂੰ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਜਿਹੜੇ ਧਰਮ ਦੇ ਠੇਕੇਦਾਰ ਹੈਗੇ ਹੋ, ਤੁਸੀਂ ਕੀ ਕੀ ਇਸ ਕੌਮ ਨਾਲ ਕਰ ਰਹੇ ਹੈਗੇ ਆ? ਸੋਚ ਕੇ ਵੇਖੋ ਜਥੇਦਾਰ ਜੀ, ਜੋ ਤੁਸੀਂ ਕਰ ਰਹੇ ਹੋ। ਉਹ ਬਾਦਲ, ਉਹ ਜਿਹੜਾ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਖੜ ਕੇ, ਇੱਕ ਪਾਸੇ ਸਾਹਿਬ ਸ੍ਰੀ ਦਰਬਾਰ ਸਾਹਿਬ, ਦੂਜੇ ਪਾਸੇ ਅਕਾਲ ਤਖਤ, ਲੱਖਾਂ ਕਰੋੜਾਂ ਲੋਕ ਲਾਈਵ ਵੇਖ ਰਹੇ ਆ, ਉੱਥੇ ਉਹ ਮੰਨ ਰਿਹਾ ਕਿ ਹਾਂ ਮੈਂ ਇਸ ਕੌਮ ਦਾ ਘਾਣ ਕੀਤਾ, ਹਾਂ ਮੈਂ ਇਸ ਕੌਮ ਦਾ ਪਿੱਠ ਛੁਰਾ ਮਾਰਿਆ, ਹਾਂ ਮੈਂ ਇਸ ਇਸ ਢੰਗ ਨਾਲ ਸਾਰਾ ਕੁਝ ਕੀਤਾ ਹੈਗਾ। ਤੇ ਚਾਰਾਂ ਦਿਨਾਂ ਬਾਅਦ ਉਹ ਬੰਦਾ ਕਹਿ ਰਿਹਾ, ਉਹ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀਗਾ। ਉਹ ਮਜ਼ਾਕ ਤੁਹਾਨੂੰ ਜਾਂ ਸਾਨੂੰ ਨਹੀਂ ਸੀ ਕਰ ਰਿਹਾ, ਉਹ ਮਜ਼ਾਕ ਤਖਤਾਂ ਨੂੰ ਕਰ ਰਿਹਾ ਸੀਗਾ, ਉਹ ਮਜ਼ਾਕ ਸਾਡੀਆਂ ਸਿੱਖ ਰਵਾਇਤਾਂ ਨੂੰ ਕਰ ਰਿਹਾ ਸੀਗਾ, ਸਾਡੇ ਗੁਰੂ ਸਾਹਿਬ ਨੂੰ ਕਰ ਰਿਹਾ ਸੀਗਾ, ਸਾਡੀ ਉਸ ਆਸਥਾ ਦਾ ਮਜ਼ਾਕ ਉਡਾ ਰਿਹਾ ਸੀਗਾ ਜਦੋਂ ਉਹ ਕਹਿੰਦਾ ਸੀਗਾ ਨਹੀਂ ਨਹੀਂ ਉਹ ਤਾਂ ਮੈਂ ਐਵੇਂ ਝੂਠ ਮਾਰਦਾ ਸੀਗਾ। ਤੁਸੀਂ ਸੋਚਿਆ ਕਿ ਹਾਂ ਬਈ ਅਕਾਲ ਤਖਤ ਦੇ ਸਾਹਮਣੇ ਖੜ ਕੇ ਲੱਖਾਂ ਕਰੋੜਾਂ ਲੋਕ ਵੇਖ ਰਹੇ ਸੀਗੇ, ਉਦੋਂ ਝੂਠ ਬੋਲ ਰਿਹਾ ਸੀਗਾ ਕਿ ਬਾਹਰ ਜਾ ਕੇ ਝੂਠ ਬੋਲ ਰਿਹਾ ਸੀਗਾ? ਫੇਰ ਤੁਸੀਂ ਇੱਕ ਵਾਰੀ ਸੋਚਿਆ ਕਿ ਜਿਹੜੇ ਜਥੇਦਾਰਾਂ ਨੇ ਇਹ ਹਿੰਮਤ ਕੀਤੀ, ਭਾਵੇਂ ਹਰਪ੍ਰੀਤ ਸਿੰਘ ਹੋਣਾ ਨੇ ਜਿਹਨਾਂ ਨੇ ਹਿੰਮਤ ਕੀਤੀ ਸੀਗੀ ਕਿ ਹਾਂ ਕੌਮ ਦੇ ਸਾਹਮਣੇ ਸੱਚ ਲਿਆਂਦਾ ਜਾਵੇ, ਤੇ ਉਹਨਾਂ ਜਥੇਦਾਰਾਂ ਦਾ ਕੀ ਬਣਿਆ? ਚੌਹਾਂ ਦਿਨਾਂ 'ਚ ਲਾਹ ਕੇ ਉਹ ਸਾਰੇ ਸਾਰੇ ਪਰੇ ਮਾਰੇ, ਹੈੱਡ ਗ੍ਰੰਥੀ ਵੀ ਬਦਲਤਾ, ਜਥੇਦਾਰ ਵੀ ਬਦਲਤਾ, ਉਹ ਸੁਲੱਖਣ ਸਿੰਘ ਹੋਣੀ ਸਭ ਬਦਲਤੇ। ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਹਾਂ ਇੱਕ ਪਰਿਵਾਰ ਇੰਨਾ ਹਾਵੀ ਹੋ ਗਿਆ, ਇੰਨਾ ਹਾਵੀ ਹੋ ਗਿਆ ਕਿ ਹਾਂ ਪੂਰੀ ਕੌਮ ਤੋਂ ਉੱਤੇ, ਗੁਰੂ ਸਾਹਿਬਾਨ ਤੋਂ ਉੱਤੇ, ਸਿੱਖ ਰਵਾਇਤਾਂ ਤੋਂ ਉੱਤੇ, ਸਾਡੇ ਤਖਤਾਂ ਤੋਂ ਉੱਤੇ, ਸਾਡੇ ਗੁਰਦੁਆਰਿਆਂ ਤੋਂ ਉੱਤੇ। ਉਹ ਜਥੇਦਾਰ ਜੀ ਜਾਗੋ ਜਾਗੋ। ਅਸਲ ਵਿੱਚ ਜਥੇਦਾਰ ਜੀ ਹੁਣ ਜੇ ਸੱਦਿਆ ਨਾ ਭਗਵੰਤ ਸਿੰਘ ਮਾਨ ਨੂੰ, ਤਾਂ ਸਾਡੀ ਇੱਕੋ ਹੀ ਬੇਨਤੀ ਆ ਕਿ ਇਹ ਸਾਰੇ ਦਾ ਸਾਰਾ ਲਾਈਵ ਕੀਤਾ ਜਾਵੇ ਤੇ ਸਵਾਲ ਅਸੀਂ ਤੁਹਾਨੂੰ ਹਜ਼ਾਰਾਂ ਨਹੀਂ, ਸਾਡੇ ਹਜ਼ਾਰਾਂ ਸਿੱਖਾਂ ਦੇ ਮਨਾਂ 'ਚ ਸਵਾਲ ਹੈਗੇ ਆ ਕਿ ਜਿਹੜੀ ਕੌਮ ਜਿਹੜੀ ਹੈਗੀ ਆ, ਜਿਹਦੇ ਇਹ ਦਾਅਵੇ ਆ, ਇਤਿਹਾਸਕ ਦਾਅਵੇ ਕਿ ਅਸੀਂ ਗਜਨੀ ਦੇ ਬਾਜ਼ਾਰਾਂ 'ਚੋਂ ਜਾ ਕੇ ਭਾਰਤ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ, ਉਸ ਕੌਮ ਦੇ ਇਹ ਜਿਹੜੇ ਤੁਸੀਂ ਠੇਕੇਦਾਰ ਬਣੇ ਬੈਠੇ ਹੋ, ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਉਹ ਜਾ ਕੇ ਹਜ਼ਾਰਾਂ ਕੋਹ ਤੋਂ ਧੀਆਂ ਛੁਡਾ ਲਿਆਉਂਦੇ ਸੀਗੇ ਤੇ ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਤੁਸੀਂ ਸੋਚ ਕੇ ਦੇਖੋ ਕਿ ਜਿਨ੍ਹਾਂ ਦੇ ਗੋਲਕਾਂ ਹੈ ਨਹੀਂ, ਉਹਨਾਂ ਨੇ ਕੀ ਕੁਛ, ਕਿਵੇਂ ਧਰਮ ਕਨਵਰਜਨ ਹੋ ਗਿਆ ਯਾਰ। ਜਿਹੜਾ ਅੰਮ੍ਰਿਤਸਰ ਜਿੱਥੇ ਚੱਪੇ ਚੱਪੇ ਇੱਕ ਇੱਕ ਕਦਮ ਤੇ ਸਾਡੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਸਾਡੇ ਗੁਰੂ ਸਾਹਿਬ ਦੇ ਚਿੰਨ੍ਹ ਆ, ਜਿੱਥੇ ਕੁਰਬਾਨੀਆਂ ਸ਼ਹੀਦੀਆਂ ਹੋਈਆਂ, ਇੰਨਾ ਕੁਛ ਹੋਇਆ, ਉਹ ਅੰਮ੍ਰਿਤਸਰ ਵਿੱਚ ਇੰਨਾ ਧਰਮ ਕਨਵਰਜਨ ਹੋ ਗਿਆ, ਇੰਨਾ ਧਰਮ ਬਦਲ ਲਿਆ ਲੋਕਾਂ ਨੇ। ਕਾਹਤੋਂ ਬਦਲ ਲਿਆ? ਕਿਉਂਕਿ ਤੁਸੀਂ ਸਿਰਫ ਇੱਕ ਪਰਿਵਾਰ ਦੇ ਜਥੇਦਾਰ ਨਹੀਂ, ਮੁਲਾਜ਼ਮ ਬਣ ਕੇ ਰਹਿ ਗਏ ਤੇ ਕੌਮ ਸਾਰੀ ਸਾਰੀ ਰੁਲ ਗਈ। ਉਹ ਕੌਮ ਜਿਹੜੀ ਗਜਨੀਆਂ ਗੌਰੀਆਂ ਤੋਂ ਨਹੀਂ ਡਰੀ, ਉਹ ਕੌਮ ਜਿਨ੍ਹਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਲੱਗੇ ਨਹੀਂ ਡਰੀ, ਪਰ ਉਹ ਇੱਕ ਉਹ ਕੌਮ ਸਾਰੀ ਸਾਰੀ ਇੱਕ ਸਿਰਿੰਜ ਦੇ ਅੱਗੇ ਲੰਮੀ ਪੈ ਗਈ ਤੇ ਸਿਰਿੰਜ ਵੀ ਸੁੱਖ ਨਾਲ ਆਹੀ ਤੁਹਾਡੇ ਜੀਜੇ ਸਾਲਿਆਂ ਦੀ ਦਿੱਤੀ ਹੋਈ। ਜਥੇਦਾਰ ਜੀ, ਕੋਈ ਗੱਲ ਨਹੀਂ, ਹੁਣ ਜੇ ਤੁਸੀਂ ਇਹ ਸਟੈਂਡ ਲਿਆ ਨਾ ਤਾਂ ਇਹ ਤੇ ਕਾਇਮ ਰਿਹਾ ਜੋ ਪੰਦਰਾਂ ਤਰੀਕ ਤੱਕ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖੋ, ਸਵਾਲ ਕਰੋ ਜਿਹੜੇ ਜਥੇਦਾਰ ਸਾਹਿਬ ਨੂੰ ਪੁੱਛਣੇ ਚਾਹੁੰਦੇ ਆ। ਜਿਹੜੀ ਤੁਸੀਂ ਉਮੀਦ ਲਾਈ ਸੀਗੀ ਕਿ ਇਹ ਜਥੇਦਾਰ ਸਾਡੇ ਜਿੰਨਾ ਜਾ ਕੇ ਅਸੀਂ ਮੱਥੇ ਟੇਕਦੇ ਆ, ਜਿਹੜਾ ਸਾਡੇ ਗੁਰੂ ਨੇ ਕਿਹਾ ਸੀਗਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਕੀ ਗਰੀਬ ਦਾ ਮੂੰਹ ਬਣੀ ਉਹ ਕਿ ਸਿਰਫ ਇੱਕ ਪਰਿਵਾਰ ਦਾ ਮੂੰਹ ਬਣ ਕੇ ਰਹਿ ਗਈ? ਇਹਨਾਂ ਨੇ ਅਕਾਊਂਟੈਂਟ ਵੀ ਬਾਦਲਾਂ ਨੇ ਆਪ ਦਾ ਹੀ ਰੱਖ ਲਿਆ, ਜਥੇਦਾਰਾਂ ਨੂੰ ਤਾਂ ਹਿਸਾਬ ਵੀ ਨਹੀਂ ਪਤਾ, ਉਹ ਬਾਦਲ ਹੀ ਦੱਸਦਾ ਵੀ ਇੰਨੇ ਕੁ ਤੁਹਾਨੂੰ ਬਚਣਗੇ, ਬਾਕੀ ਹਮਾਰੇ ਪਾਸ ਆਏਂਗੇ। ਸੋ ਜਿਉਂਦੇ ਵਸਦੇ ਰਹੋ ਮਾਨ ਸਾਹਿਬ, ਤਿਆਰੀ ਕਰੋ, ਜ਼ਰੂਰ ਜਾਣਾ ਤੇ ਲਾਈਵ ਕਰਨਾ ਤੇ ਸਾਰੀ ਕੌਮ ਵੇਖਣਾ ਚਾਹੁੰਦੀ ਹੈ ਤੇ ਅਸੀਂ ਸਵਾਲ ਹੋਰ ਬਹੁਤ ਸਾਰੇ ਪੁੱਛਣੇ, ਹਰ ਰੋਜ਼ ਪੁੱਛਾਂਗੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਲਤੀ ਫਲਤੀ ਹੋਈ ਤਾਂ ਮਾਫ ਕਰਨਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਗੁਰਫਤਿਹ ਪ੍ਰਵਾਨ ਕਰਨੀ ਜੀ। ਜਥੇਦਾਰ ਜੀ, ਤੁਹਾਨੂੰ ਦੋਵਾਂ ਨੂੰ ਬੇਨਤੀ ਇਹ ਹੈਗੀ ਆ ਕਿ ਜਦੋਂ ਪੰਦਰਾਂ ਤਰੀਕ ਨੂੰ ਤੁਸੀਂ ਇਕੱਠੇ ਹੋਣਾ ਹੈ ਨਾ, ਤਾਂ ਸਾਰੇ ਦਾ ਸਾਰਾ ਪ੍ਰੋਗਰਾਮ ਲਾਈਵ ਚਲਾਇਆ ਜੋ, ਕਿਉਂਕਿ ਪੂਰੀ ਦੀ ਪੂਰੀ ਕੌਮ ਜਾਣਨਾ ਚਾਹੁੰਦੀ ਹੈ। ਅੱਜ ਪੰਜ ਜਨਵਰੀ ਨੂੰ ਦਿਨ ਸੋਮਵਾਰ ਨੂੰ ਦੁਨੀਆ ਭਰ ਦੇ ਚੈਨਲਾਂ ਤੇ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰੇ ਚੈਨਲਾਂ ਤੇ ਚਰਚਾ ਚੱਲ ਰਹੀ ਸੀਗੀ ਤੇ ਚਰਚਾ ਇਹ ਚੱਲ ਰਹੀ ਸੀਗੀ ਕਿ ਜਿਸ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਤਾਂ ਪਤਿਤ ਸਿੱਖ ਆ ਜੀ, ਇਹ ਤਾਂ ਸਹਿਜਧਾਰੀ ਆ ਜੀ, ਇਹ ਤਾਂ ਦਾੜ੍ਹੀ ਕੱਟਦਾ, ਉਹ ਤਾਂ ਆਪਦੇ ਗੁਰੂ ਨਾਲ ਖੜ ਗਿਆ। ਉਹ ਤਾਂ ਇਹ ਕਹਿ ਰਿਹਾ ਕਿ ਮੈਂ ਆਪਦੇ ਗੁਰੂ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੱਚ ਆ ਇਸ ਕੌਮ ਦੇ ਸਾਹਮਣੇ ਲੈ ਕੇ ਆਉਂਗਾ, ਇਹਨਾਂ ਗੋਲਕਾਂ ਦੀ ਕਿਵੇਂ ਲੁੱਟ ਹੁੰਦੀ ਆ ਉਹ ਸਾਰੇ ਦਾ ਸਾਰਾ ਇਸ ਕੌਮ ਦੇ ਸਾਹਮਣੇ ਰੱਖੂੰਗਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਉਹ ਕੋਈ ਸੱਚ ਸਾਹਮਣੇ ਆਉਣ ਨਹੀਂ ਦੇਣਾ, ਅਸੀਂ ਪਰਦਾ ਪਾ ਕੇ ਹੀ ਰੱਖਣਾ ਹੈਗਾ। ਉਹ ਕਹਿੰਦੇ ਵੀ ਦਸ ਵੀਹ ਫਰਾਡ ਤਾਂ ਇੱਥੇ ਰੋਜ਼ ਹੀ ਹੁੰਦੇ ਆ ਗੁਰੂ ਘਰਾਂ 'ਚ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਥੇਦਾਰ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਸਾਰਾ ਦਿਨ ਬੈਠ ਕੇ ਮਰਿਆਦਾ ਦਾ ਢੰਡੋਰਾ ਪਿੱਟਣ ਵਾਲਾ ਜਥੇਦਾਰ ਖੁਦ ਗੈਰ ਮਰਿਆਦਕ ਢੰਗ ਨਾਲ ਲੱਗਾ ਹੋਇਆ ਹੈ। ਰਾਤ ਦੇ ਹਨੇਰਿਆਂ ਵਿੱਚ ਬੰਦ ਦਰਵਾਜ਼ਿਆਂ ਰਾਹੀਂ, ਪਿਛਲੀਆਂ ਗਲੀਆਂ ਰਾਹੀਂ, ਪਿਛਲੇ ਦਰਵਾਜ਼ਿਆਂ ਰਾਹੀਂ ਲਿਆ ਕੇ ਕੌਮ ਤੇ ਮੁਸੱਲਤ ਕਰ ਦਿੱਤਾ ਗਿਆ। ਔਰ ਦੂਜੇ ਨੰਬਰ ਤੇ ਹੈਰਾਨੀਜਨਕ ਢੰਗ ਨਾਲ ਇਸ ਗੱਲ ਤੇ ਚਰਚਾ ਹੋ ਰਹੀ ਸੀਗੀ ਕਿ ਜਿਹੜੇ ਜਥੇਦਾਰਾਂ ਦੇ ਸਾਹਮਣੇ, ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਬਾਦਲਾਂ ਨੇ ਆ ਕੇ ਸਭ ਕੁਝ ਮੰਨਿਆ ਕਿ ਹਾਂਜੀ ਅਸੀਂ ਇਹ ਸਾਰਾ ਕੁਝ ਕੀਤਾ ਹੈਗਾ, ਤੇ ਤਿੰਨਾਂ ਦਿਨਾਂ ਬਾਅਦ ਜਾ ਕੇ ਕਹਿਤਾ ਕਿ ਉਹ ਜੁਮਲਾ ਸੀ, ਉਹ ਤਾਂ ਮਜ਼ਾਕ ਉਡਾਉਂਦੇ ਸੀਗੇ। ਜਾਣੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਇਹ ਬੰਦੇ ਸੱਚ ਨਹੀਂ ਸੀ ਬੋਲ ਰਹੇ। ਇਹ ਕਹਿੰਦੇ ਵੀ ਅਕਾਲ ਤਖਤ ਸਾਹਮਣੇ ਹੋਣ ਵਾਲੇ ਫੈਸਲੇ, ਅਕਾਲ ਤਖਤ ਦੇ ਸਾਹਮਣੇ ਸਾਡੀਆਂ ਮਾਫੀਆਂ, ਅਕਾਲ ਤਖਤ ਸਾਹਮਣੇ ਖੜ ਕੇ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਬਾਤਾਂ, ਉਹਨਾਂ ਦੇ ਮਜ਼ਾਕ ਹੀ ਆ, ਇਹਨੂੰ ਕੋਈ ਸੀਰੀਅਸ ਨਾ ਲਓ, ਅਸੀਂ ਕਿਸੇ ਚੀਜ਼ ਨੂੰ ਕੋਈ ਸੀਰੀਅਸ ਨਹੀਂ ਸਮਝਦੇ। ਜਥੇਦਾਰ ਜੀ, ਤੁਹਾਨੂੰ ਹਾਲਾਂਕਿ ਪੂਰੀ ਦੀ ਪੂਰੀ ਕੌਮ, ਜਿੰਨੇ ਸਿੱਖ ਬੁੱਧੀਜੀਵੀ ਹੈਗੇ ਆ, ਜਿੰਨਾ ਸੰਤ ਸਮਾਜ ਹੈਗਾ, ਜਿੰਨੀਆਂ ਇਹ ਸਿੱਖ ਸੰਸਥਾਵਾਂ ਹੈਗੀਆਂ, ਤੁਹਾਨੂੰ ਜਥੇਦਾਰ ਮੰਨਦੀਆਂ ਨਹੀਂ ਗੀਆਂ, ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੈਰ ਹਾਜ਼ਰੀ 'ਚ ਲੱਗੇ ਗਏ ਡੈਪੂਟੇਸ਼ਨ ਤੇ ਲਿਆਂਦੇ ਗਏ ਜਥੇਦਾਰ ਆ। ਤੇ ਦੂਜੇ ਨੰਬਰ ਤੇ ਜਥੇਦਾਰ ਜੀ, ਤੁਸੀਂ ਪਾਪ ਇਸ ਕੌਮ ਨਾਲ ਜਿਹੜਾ ਸਭ ਤੋਂ ਵੱਡਾ ਕੀਤਾ ਨਾ, ਉਹ ਇਹ ਕੀਤਾ ਹੈਗਾ, ਜਦੋਂ ਤਾਂ ਸਾਡੀਆਂ ਵੋਟਾਂ ਦੀ ਲੋੜ ਹੁੰਦੀ ਆ ਉਹ ਤਾਂ ਸਾਨੂੰ ਸਹਿਜਧਾਰੀ ਸਮਝ ਲੈਂਦੇ ਆ, ਜਦੋਂ ਹੁਣ ਤੁਹਾਨੂੰ ਵੋਟਾਂ ਦੀ ਲੋੜ ਨਹੀਂ, ਹੁਣ ਹੋ ਗਏ ਤੁਹਾਡੇ ਵਾਸਤੇ ਦੀ ਪਤਿਤ ਸਿੱਖ।
ਹਾਲਾਂਕਿ ਸਾਡਾ ਆਪਦੇ ਗੁਰੂ ਨਾਲ ਕਿੰਨਾ ਪਿਆਰ ਆ ਉਹ ਸਾਡੇ ਗੁਰੂ ਜਾਣਦਾ ਤੇ ਜਾਂ ਅਸੀਂ ਜਾਣਦੇ ਹਾਂ, ਪਰ ਅਸੀਂ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਜਥੇਦਾਰ ਜੀ, ਪਿਛਲੇ ਇੱਕ ਸੌ ਵੀਹ ਸਾਲਾਂ 'ਚ, ਇੱਕ ਸੌ ਵੀਹ ਸਾਲਾਂ ਨੂੰ ਤਾਂ ਛੱਡੋ, ਆਜ਼ਾਦੀ ਤੋਂ ਬਾਅਦ ਹੀ ਦੱਸੋ ਤੁਸੀਂ ਇਸ ਕੌਮ ਵਾਸਤੇ ਕੀਤਾ ਕੀ ਹੈਗਾ ਹੁਣ ਤੱਕ? ਉਹ ਜਿੰਨਾ ਚਰਚਾਂ 'ਚ ਜਥੇਦਾਰ ਜੀ ਗੋਲਕਾਂ ਹੈ ਨਹੀਂ ਨਾ, ਉਹ ਚਰਚਾਂ ਜਿਹੜੀਆਂ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਆਇਆ ਇੱਕ ਧਰਮ ਜਿਸ ਯਿਸੂ ਮਸੀਹ ਨਾਲ ਸਾਡਾ ਤਲਕ ਹੀ ਕੋਈ ਨਹੀਂ ਹੈਗਾ, ਉਸ ਯਿਸੂ ਮਸੀਹ ਦੇ ਧਰਮ ਵਾਲੇ ਉਹ ਜਿੱਥੇ ਗੋਲਕਾਂ ਹੀ ਹੈ ਨਹੀਂ, ਕੋਈ ਬਜਟ ਨਹੀਂ ਹੈਗਾ, ਉਹਨਾਂ ਨੇ ਲਿਆ ਕੇ ਥਾਂ ਥਾਂ ਸ਼ਹਿਰਾਂ 'ਚ, ਕਸਬਿਆਂ 'ਚ, ਜਗ੍ਹਾ ਜਗ੍ਹਾ ਉਹਨਾਂ ਨੇ ਸਕੂਲ ਖੋਲ੍ਹਤੇ, ਜਗ੍ਹਾ ਜਗ੍ਹਾ ਉਹਨਾਂ ਨੇ ਹਸਪੀਟਲ ਬਣਾਤੇ। ਤੁਸੀਂ ਸਾਨੂੰ ਕੀ ਦਿੱਤਾ? ਤੁਸੀਂ ਸਿਰਫ ਸਾਨੂੰ ਫੋਕੇ ਨਾਅਰੇ ਦਿੱਤੇ ਤੇ ਇਹ ਦੱਸਿਆ ਕਿ ਹਾਂ ਇਹ ਤੱਕੜੀ ਬਾਬੇ ਨਾਨਕ ਦੀ ਆ, ਤੁੰਨ ਦੋ ਵੋਟਾਂ ਸਾਰੀਆਂ ਦੀਆਂ ਸਾਰੀਆਂ ਇੱਧਰ। ਜਦੋਂ ਕਿਤੇ ਤੁਹਾਨੂੰ ਸਵਾਲ ਪੁੱਛਣ ਦੀ ਵਾਰੀ ਆਉਂਦੀ ਆ ਉਦੋਂ ਤੁਸੀਂ ਕਹਿ ਦਿੰਦੇ ਹੈਗੇ ਕਿ ਇਹ ਪਤਿਤ ਆ ਜੀ, ਇਹ ਨਹੀਂ ਪੁੱਛ ਸਕਦਾ ਜੀ, ਇਹ ਸਹਿਜਧਾਰੀ ਆ, ਇਹ ਨਹੀਂ ਪੁੱਛ ਸਕਦਾ ਜੀ, ਇਹ ਇਹਦੀ ਦਾੜ੍ਹੀ ਇੰਨੀ ਲੰਮੀ ਚਾਹੀਦੀ, ਇੰਨੀ ਛੋਟੀ ਚਾਹੀਦੀ ਆ। ਉਦੋਂ ਤੁਸੀਂ ਇਹੋ ਜਿਹੀਆਂ ਟਰਮ ਐਂਡ ਕੰਡੀਸ਼ਨਸ ਲਾ ਦਿੰਦੇ ਹੈਗੇ ਆ। ਮੱਥਾ ਟੇਕਣ ਵਾਸਤੇ ਮਾਨ ਦੇ ਕਹਿਣ ਨੂੰ ਸਭ ਕੁਝ ਮਨਜ਼ੂਰ ਆ, ਜੋ ਮਰਜ਼ੀ ਰਹੇ ਹੋ। ਉਹ ਜਥੇਦਾਰ ਜੀ ਇੱਥੇ ਇਹ ਕੁਝ ਹੋਇਆ, ਤੁਸੀਂ ਕਹਿੰਦੇ ਆ ਨਾ ਕਿ ਦਸ ਵੀਹ ਘਪਲੇ ਤਾਂ ਰੋਜ਼ ਹੀ ਇੱਥੇ ਹੁੰਦੇ ਆ, ਕੋਈ ਚੱਕਰ ਨਹੀਂ। ਅੱਛਾ ਧਾਮੀ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਧਾਰਮਿਕ ਹੋ ਕੇ ਅਸੀਂ ਬਾਦਲ ਦੇ ਸਿਪਾਹੀ ਆ ਤੇ ਕੋਈ ਹੋਰ ਸਿਆਸੀ ਜਿਹੜਾ ਹੈਗਾ ਉਹ ਗੁਰੂ ਦਾ ਸਿਪਾਹੀ ਵੀ ਨਹੀਂ ਬਣ ਸਕਦਾ। ਕਮਾਲ ਹੀ ਹੋ ਗਈ ਆ। ਉਹ ਜਥੇਦਾਰ ਜੀ ਅਸੀਂ ਉਹ ਖਬਰਾਂ ਪੜ੍ਹੀਆਂ ਜਿੱਥੇ ਇੱਕ ਬੰਦੇ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਮੈਂ ਇੱਕ ਟਰੱਕ ਚੜਾ ਕੇ ਗਿਆ, ਪੰਜਾਹ ਲੱਖ ਦਾ ਟਰੱਕ, ਤੇ ਜਦੋਂ ਜਾ ਕੇ ਸਾਲ ਬਾਅਦ ਪੁੱਛਿਆ ਵੀ ਹਾਂ ਉਹਦਾ ਬੀਮਾ ਬੂਮਾ ਇੰਸ਼ੋਰੈਂਸ ਇੰਸ਼ੋਰੈਂਸ ਉਹ ਉਤਾਰ ਦਈਏ, ਜਾ ਕੇ ਪੁੱਛਿਆ ਤੇ ਉਹ ਕਹਿੰਦਾ ਵੀ ਉਸ ਤਰੀਕ ਨੂੰ ਪਾਇਆ ਪਿਆ ਬਈ ਟਿੱਪੀ ਦੀ ਥਾਂ ਤੇ ਆਧ ਕਰਤਾ, ਉਹ ਟਰੱਕ ਦੀ ਥਾਂ ਤੇ ਟਰੰਕ ਕਰਤਾ, ਉਹ ਪੰਜਾਹ ਲੱਖ ਦਾ ਟਰੱਕ ਪੰਜ ਸੌ ਦਾ ਟਰੰਕ ਬਣਾਤਾ। ਉਹ ਜਥੇਦਾਰ ਜੀ ਕਿੰਨਾ ਕੁ ਇਸ ਕੌਮ ਨੂੰ ਲੁੱਟੋਗੇ ਤੇ ਕਿੰਨਾ ਕੁ ਇਸ ਕੌਮ ਨੂੰ ਇਹਨਾਂ ਨੂੰ ਇਸ ਪਰਿਵਾਰ ਨੂੰ ਬਚਾਓਗੇ? ਜਥੇਦਾਰ ਜੀ ਦੁਨੀਆ ਨਾ ਦੁਨੀਆ ਸਹੁੰ ਲੱਗੇ ਉਹ ਵਾਹਿਗੁਰੂ ਆ ਸ਼ਹੀਦੀ ਦਿਹਾੜੇ ਚੱਲਦੇ ਸੀ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਠੀਕ ਹੈ, ਜਿਨ੍ਹਾਂ ਨੇ ਇਸ ਕੌਮ ਤੋਂ ਸਾਰਾ ਕੁਝ ਹੀ ਵਾਰਤਾ। ਕੀ ਸੋਚਦੇ ਹੋਣਗੇ ਗੁਰੂ ਸਾਹਿਬ ਜਦੋਂ ਦੇਖਦੇ ਹੋਣਗੇ ਤੁਹਾਡੇ ਵਾਲੇ ਪਾਸੇ ਨੂੰ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਜਿਹੜੇ ਧਰਮ ਦੇ ਠੇਕੇਦਾਰ ਹੈਗੇ ਹੋ, ਤੁਸੀਂ ਕੀ ਕੀ ਇਸ ਕੌਮ ਨਾਲ ਕਰ ਰਹੇ ਹੈਗੇ ਆ? ਸੋਚ ਕੇ ਵੇਖੋ ਜਥੇਦਾਰ ਜੀ, ਜੋ ਤੁਸੀਂ ਕਰ ਰਹੇ ਹੋ ਉਹ ਬਾਦਲ, ਉਹ ਜਿਹੜਾ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਖੜ ਕੇ, ਇੱਕ ਪਾਸੇ ਸਾਹਿਬ ਸ੍ਰੀ ਦਰਬਾਰ ਸਾਹਿਬ, ਦੂਜੇ ਪਾਸੇ ਅਕਾਲ ਤਖਤ, ਲੱਖਾਂ ਕਰੋੜਾਂ ਲੋਕ ਲਾਈਵ ਵੇਖ ਰਹੇ ਆ, ਉੱਥੇ ਉਹ ਮੰਨ ਰਿਹਾ ਕਿ ਹਾਂ ਮੈਂ ਇਸ ਕੌਮ ਦਾ ਘਾਣ ਕੀਤਾ, ਹਾਂ ਮੈਂ ਇਸ ਕੌਮ ਦਾ ਪਿੱਠ ਛੁਰਾ ਮਾਰਿਆ, ਹਾਂ ਮੈਂ ਇਸ ਇਸ ਢੰਗ ਨਾਲ ਸਾਰਾ ਕੁਝ ਕੀਤਾ ਹੈਗਾ। ਤੇ ਚਾਰਾਂ ਦਿਨਾਂ ਬਾਅਦ ਉਹ ਬੰਦਾ ਕਹਿ ਰਿਹਾ, ਉਹ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀਗਾ। ਉਹ ਮਜ਼ਾਕ ਤੁਹਾਨੂੰ ਜਾਂ ਸਾਨੂੰ ਨਹੀਂ ਸੀ ਕਰ ਰਿਹਾ, ਉਹ ਮਜ਼ਾਕ ਤਖਤਾਂ ਨੂੰ ਕਰ ਰਿਹਾ ਸੀਗਾ, ਉਹ ਮਜ਼ਾਕ ਸਾਡੀਆਂ ਸਿੱਖ ਰਵਾਇਤਾਂ ਨੂੰ ਕਰ ਰਿਹਾ ਸੀਗਾ, ਸਾਡੇ ਗੁਰੂ ਸਾਹਿਬ ਨੂੰ ਕਰ ਰਿਹਾ ਸੀਗਾ, ਸਾਡੀ ਉਸ ਆਸਥਾ ਦਾ ਮਜ਼ਾਕ ਉਡਾ ਰਿਹਾ ਸੀਗਾ ਜਦੋਂ ਉਹ ਕਹਿੰਦਾ ਸੀਗਾ ਨਹੀਂ ਨਹੀਂ ਉਹ ਤਾਂ ਮੈਂ ਐਵੇਂ ਝੂਠ ਮਾਰਦਾ ਸੀਗਾ। ਤੁਸੀਂ ਸੋਚਿਆ ਕਿ ਹਾਂ ਬਈ ਅਕਾਲ ਤਖਤ ਦੇ ਸਾਹਮਣੇ ਖੜ ਕੇ ਲੱਖਾਂ ਕਰੋੜਾਂ ਲੋਕ ਵੇਖ ਰਹੇ ਸੀਗੇ, ਉਦੋਂ ਝੂਠ ਬੋਲ ਰਿਹਾ ਸੀਗਾ ਕਿ ਬਾਹਰ ਜਾ ਕੇ ਝੂਠ ਬੋਲ ਰਿਹਾ ਸੀਗਾ? ਫੇਰ ਤੁਸੀਂ ਇੱਕ ਵਾਰੀ ਸੋਚਿਆ ਕਿ ਜਿਹੜੇ ਜਥੇਦਾਰਾਂ ਨੇ ਇਹ ਹਿੰਮਤ ਕੀਤੀ, ਭਾਵੇਂ ਹਰਪ੍ਰੀਤ ਸਿੰਘ ਹੋਣਾ ਨੇ ਜਿਹਨਾਂ ਨੇ ਹਿੰਮਤ ਕੀਤੀ ਸੀਗੀ ਕਿ ਹਾਂ ਕੌਮ ਦੇ ਸਾਹਮਣੇ ਸੱਚ ਲਿਆਂਦਾ ਜਾਵੇ, ਤੇ ਉਹਨਾਂ ਜਥੇਦਾਰਾਂ ਦਾ ਕੀ ਬਣਿਆ?
ਚੌਹਾਂ ਦਿਨਾਂ 'ਚ ਲਾਹ ਕੇ ਉਹ ਸਾਰੇ ਸਾਰੇ ਪਰੇ ਮਾਰੇ, ਹੈੱਡ ਗ੍ਰੰਥੀ ਵੀ ਬਦਲਤਾ, ਜਥੇਦਾਰ ਵੀ ਬਦਲਤਾ, ਉਹ ਸੁਲੱਖਣ ਸਿੰਘ ਹੋਣੀ ਸਭ ਬਦਲਤੇ। ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਹਾਂ ਇੱਕ ਪਰਿਵਾਰ ਇੰਨਾ ਹਾਵੀ ਹੋ ਗਿਆ, ਇੰਨਾ ਹਾਵੀ ਹੋ ਗਿਆ ਕਿ ਹਾਂ ਪੂਰੀ ਕੌਮ ਤੋਂ ਉੱਤੇ, ਗੁਰੂ ਸਾਹਿਬਾਨ ਤੋਂ ਉੱਤੇ, ਸਿੱਖ ਰਵਾਇਤਾਂ ਤੋਂ ਉੱਤੇ, ਸਾਡੇ ਤਖਤਾਂ ਤੋਂ ਉੱਤੇ, ਸਾਡੇ ਗੁਰਦੁਆਰਿਆਂ ਤੋਂ ਉੱਤੇ। ਉਹ ਜਥੇਦਾਰ ਜੀ ਜਾਗੋ ਜਾਗੋ। ਅਸਲ ਵਿੱਚ ਜਥੇਦਾਰ ਜੀ ਹੁਣ ਜੇ ਸੱਦਿਆ ਨਾ ਭਗਵੰਤ ਸਿੰਘ ਮਾਨ ਨੂੰ, ਤਾਂ ਸਾਡੀ ਇੱਕੋ ਹੀ ਬੇਨਤੀ ਆ ਕਿ ਇਹ ਸਾਰੇ ਦਾ ਸਾਰਾ ਲਾਈਵ ਕੀਤਾ ਜਾਵੇ ਤੇ ਸਵਾਲ ਅਸੀਂ ਤੁਹਾਨੂੰ ਹਜ਼ਾਰਾਂ ਨਹੀਂ, ਸਾਡੇ ਹਜ਼ਾਰਾਂ ਸਿੱਖਾਂ ਦੇ ਮਨਾਂ 'ਚ ਸਵਾਲ ਹੈਗੇ ਆ ਕਿ ਜਿਹੜੀ ਕੌਮ ਜਿਹੜੀ ਹੈਗੀ ਆ, ਜਿਹਦੇ ਇਹ ਦਾਅਵੇ ਆ, ਇਤਿਹਾਸਕ ਦਾਅਵੇ ਕਿ ਅਸੀਂ ਗਜਨੀ ਦੇ ਬਾਜ਼ਾਰਾਂ 'ਚੋਂ ਜਾ ਕੇ ਭਾਰਤ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ, ਉਸ ਕੌਮ ਦੇ ਇਹ ਜਿਹੜੇ ਤੁਸੀਂ ਠੇਕੇਦਾਰ ਬਣੇ ਬੈਠੇ ਹੋ, ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਉਹ ਜਾ ਕੇ ਹਜ਼ਾਰਾਂ ਕੋਹ ਤੋਂ ਧੀਆਂ ਛੁਡਾ ਲਿਆਉਂਦੇ ਸੀਗੇ ਤੇ ਤੁਸੀਂ ਇੱਕ ਕੋਹਲੀ ਤੋਂ ਪੈਸੇ ਨਹੀਂ ਵਾਪਸ ਲੈ ਸਕੇ। ਤੁਸੀਂ ਸੋਚ ਕੇ ਦੇਖੋ ਕਿ ਜਿਨ੍ਹਾਂ ਦੇ ਗੋਲਕਾਂ ਹੈ ਨਹੀਂ, ਉਹਨਾਂ ਨੇ ਕੀ ਕੁਛ, ਕਿਵੇਂ ਧਰਮ ਕਨਵਰਜਨ ਹੋ ਗਿਆ ਯਾਰ। ਜਿਹੜਾ ਅੰਮ੍ਰਿਤਸਰ ਜਿੱਥੇ ਚੱਪੇ ਚੱਪੇ ਇੱਕ ਇੱਕ ਕਦਮ ਤੇ ਸਾਡੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਸਾਡੇ ਗੁਰੂ ਸਾਹਿਬ ਦੇ ਚਿੰਨ੍ਹ ਆ, ਜਿੱਥੇ ਕੁਰਬਾਨੀਆਂ ਸ਼ਹੀਦੀਆਂ ਹੋਈਆਂ, ਇੰਨਾ ਕੁਛ ਹੋਇਆ, ਉਹ ਅੰਮ੍ਰਿਤਸਰ ਵਿੱਚ ਇੰਨਾ ਧਰਮ ਕਨਵਰਜਨ ਹੋ ਗਿਆ, ਇੰਨਾ ਧਰਮ ਬਦਲ ਲਿਆ ਲੋਕਾਂ ਨੇ। ਕਾਹਤੋਂ ਬਦਲ ਲਿਆ? ਕਿਉਂਕਿ ਤੁਸੀਂ ਸਿਰਫ ਇੱਕ ਪਰਿਵਾਰ ਦੇ ਜਥੇਦਾਰ ਨਹੀਂ, ਮੁਲਾਜ਼ਮ ਬਣ ਕੇ ਰਹਿ ਗਏ ਤੇ ਕੌਮ ਸਾਰੀ ਸਾਰੀ ਰੁਲ ਗਈ। ਉਹ ਕੌਮ ਜਿਹੜੀ ਗਜਨੀਆਂ ਗੌਰੀਆਂ ਤੋਂ ਨਹੀਂ ਡਰੀ, ਉਹ ਕੌਮ ਜਿਨ੍ਹਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਲੱਗੇ ਨਹੀਂ ਡਰੀ, ਪਰ ਉਹ ਇੱਕ ਉਹ ਕੌਮ ਸਾਰੀ ਸਾਰੀ ਇੱਕ ਸਿਰਿੰਜ ਦੇ ਅੱਗੇ ਲੰਮੀ ਪੈ ਗਈ ਤੇ ਸਿਰਿੰਜ ਵੀ ਸੁੱਖ ਨਾਲ ਆਹੀ ਤੁਹਾਡੇ ਜੀਜੇ ਸਾਲਿਆਂ ਦੀ ਦਿੱਤੀ ਹੋਈ। ਜਥੇਦਾਰ ਜੀ ਕੋਈ ਗੱਲ ਨਹੀਂ, ਹੁਣ ਜੇ ਤੁਸੀਂ ਇਹ ਸਟੈਂਡ ਲਿਆ ਨਾ ਤਾਂ ਇਹ ਤੇ ਕਾਇਮ ਰਿਹਾ ਜੋ ਪੰਦਰਾਂ ਤਰੀਕ ਤੱਕ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖੋ, ਸਵਾਲ ਕਰੋ ਜਿਹੜੇ ਜਥੇਦਾਰ ਸਾਹਿਬ ਨੂੰ ਪੁੱਛਣੇ ਚਾਹੁੰਦੇ ਆ। ਜਿਹੜੀ ਤੁਸੀਂ ਉਮੀਦ ਲਾਈ ਸੀਗੀ ਕਿ ਇਹ ਜਥੇਦਾਰ ਸਾਡੇ ਜਿੰਨਾ ਜਾ ਕੇ ਅਸੀਂ ਮੱਥੇ ਟੇਕਦੇ ਆ, ਜਿਹੜਾ ਸਾਡੇ ਗੁਰੂ ਨੇ ਕਿਹਾ ਸੀਗਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਕੀ ਗਰੀਬ ਦਾ ਮੂੰਹ ਬਣੀ ਉਹ ਕਿ ਸਿਰਫ ਇੱਕ ਪਰਿਵਾਰ ਦਾ ਮੂੰਹ ਬਣ ਕੇ ਰਹਿ ਗਈ? ਇਹਨਾਂ ਨੇ ਅਕਾਊਂਟੈਂਟ ਵੀ ਬਾਦਲਾਂ ਨੇ ਆਪ ਦਾ ਹੀ ਰੱਖ ਲਿਆ, ਜਥੇਦਾਰਾਂ ਨੂੰ ਤਾਂ ਹਿਸਾਬ ਵੀ ਨਹੀਂ ਪਤਾ, ਉਹ ਬਾਦਲ ਹੀ ਦੱਸਦਾ ਵੀ ਇੰਨੇ ਕੁ ਤੁਹਾਨੂੰ ਬਚਣਗੇ, ਬਾਕੀ ਹਮਾਰੇ ਪਾਸ ਆਏਂਗੇ। ਸੋ ਜਿਉਂਦੇ ਵਸਦੇ ਰਹੋ ਮਾਨ ਸਾਹਿਬ, ਤਿਆਰੀ ਕਰੋ, ਜ਼ਰੂਰ ਜਾਣਾ ਤੇ ਲਾਈਵ ਕਰਨਾ ਤੇ ਸਾਰੀ ਕੌਮ ਵੇਖਣਾ ਚਾਹੁੰਦੀ ਹੈ ਤੇ ਅਸੀਂ ਸਵਾਲ ਆ ਹੋਰ ਬਹੁਤ ਸਾਰੇ ਪੁੱਛਣੇ, ਹਰ ਰੋਜ਼ ਪੁੱਛਾਂਗੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਲਤੀ ਫਲਤੀ ਹੋਈ ਤਾਂ ਮਾਫ ਕਰਨਾ। ਤੇ ਦੂਜੇ ਪਾਸੇ ਜਥੇਦਾਰ ਸਾਹਿਬ ਆਪਦੇ ਬੌਸ ਨਾਲ ਖੜ ਗਏ ਆ, ਉਹ।